ਸਨਾਤਨੀ ਧਰਮ ਦੇ ਜਿਹੜੇ ਚਾਰੇ ਥੰਮ ਹੈ, ਉਹ ਚਾਰੇ ਸ਼ੰਕਰਾਚਾਰੀਆ, ਉਹ ਵੇਦਾਂ ਦੀ ਸਾਰਿਆਂ ਦੀ ਵਿਆਖਿਆ ਕਰਦੇ ਆ, ਉਹ ਤਾਂ ਆ ਨਹੀਂ ਰਹੇ।
ਹੂੰ ਜੀ ਜੀ, ਉਹ ਆ ਨਹੀਂ ਰਹੇ।
ਇਹ ਪੋਲੀਟੀਕਲ ਸਾਰਾ ਇਵੈਂਟ ਹੋ ਰਿਹਾ। ਜਿਹੜੇ ਸਿੱਖ ਸੰਸਥਾਵਾਂ ਨਾਲ ਕੰਮ ਕਰਦੇ ਆ ਜਾਂ ਸਿੱਖ ਫਲਸਫੇ ਨੂੰ ਸਮਝਦੇ ਆ, ਉਹਨਾਂ ਲਈ ਬਹੁਤ ਵੱਡੀ ਸਮੱਸਿਆ ਹੈ।
ਹੂੰ ਅਕਾਲ ਤਖਤ ਦੇ jathedar ਉਹ ਜੇ ਜਾਣਗੇ, ਜਾਂ ਤੁਸੀਂ ਤਾਂ ਹੁਣ ਕਲੀਅਰ ਕਰ ਹੀ ਦਿੱਤਾ ਵੀ ਤੁਹਾਡੇ ਮੁਤਾਬਕ ਉਹਨਾਂ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਪਰ ਜੇ ਉਹ ਜਾਣਗੇ ਉਦੋਂ ਬਾਅਦ ਕੀ ਤਸਵੀਰ ਨਿਕਲ ਕੇ ਸਾਹਮਣੇ?
ਅਸੀਂ ਕਨਵਰਸ਼ਨ ਨਹੀਂ ਕਰਦੇ ਸਿੱਖ ਧਰਮ ਦੇ ਵਿੱਚ, ਧਰਮ ਬਦਲੀ ਨਹੀਂ, ਧਰਮ ਪਰਿਵਰਤਨ ਨਹੀਂ ਹੈ।
ਹਾਂ, ਧਰਮ ਪਰਿਵਰਤਨ ਹੈ ਨਹੀਂ।
ਦੂਜੇ ਹਿੰਦੂ ਧਰਮ 'ਚ ਵੀ ਹੈ ਨਹੀਂ। ਇਹ ਤਾਂ ਹੁਣ ਸਿਆਸੀ ਲੈਵਲ ਤੇ ਘਰ ਵਾਪਸੀ ਕਰਾ ਰਹੇ ਆ, ਘਰ ਵਾਪਸੀ ਕਰਾ ਰਹੇ ਆ ਹਿੰਦੂ ਸਮਾਜ ਨੂੰ ਇਕਮੁੱਠ ਕਰਨ ਤੇ ਜਾਂ ਵੋਟ ਬੈਂਕ ਤਿਆਰ ਕਰਨ ਲਈ।
ਜਿਹੜੀ ਗੱਲ ਤੁਸੀਂ ਸਮਝਾ ਰਹੇ ਹੋ ਠੀਕ ਹੈ, ਗੁਰੂ ਸਾਹਿਬ ਨੇ ਕਹੀ ਆ, ਆਪਣੇ ਫਲਸਫੇ 'ਚ ਹੈਗਾ ਵੀ ਉਹ ਇੰਨੇ ਕੁ ਹੈਗਾ, ਇਸ ਨੂੰ ਲੈ ਕੇ ਕਿਤੇ ਉਹ ਨਾ ਹੋਵੇ ਵੀ ਧਾਰਮਿਕ ਤੌਰ ਦੇ ਉੱਤੇ ਹੁਣ ਦੇਖ ਲਓ ਬਈ ਇਹ ਸਿੱਖ ਜਿਵੇਂ ਅਸਲ 'ਚ ਮਿਨਾਰੋਟੀ ਤੇ ਜਾਂ ਸਿੱਖਾਂ ਦੇ ਦੋਸ਼ ਲੱਗਦਾ ਵੀ ਇਹ ਵਧਾਉਂਦੇ ਆ ਜਾਂ ਇਹ ਉੱਤੇਜਿਤ ਕਰਦੇ ਆ, ਇਹ ਪਾੜੇ ਨੂੰ ਜ਼ਿਆਦਾ ਵਧਾਉਂਦੇ ਆ।
ਪਾੜਾ ਨਹੀਂ ਵਧਾਉਂਦੇ, ਅਸੀਂ ਆਪਦੀ ਹੋਂਦ ਨੂੰ ਬਚਾਉਂਦੇ ਆ। ਇਹਨਾਂ ਨੇ ਰਾਮ ਮੰਦਰ ਮੂਵਮੈਂਟ ਵਿੱਚੋਂ ਹੀ ਦੋ ਐਮਪੀਆਂ ਤੋਂ ਜਨਸੰਘ RS BJP ਦੇ ਦੋ ਐਮਪੀਆਂ ਤੋਂ 200 ਐਮਪੀ ਬਣੇ ਆ। ਇਸ ਕਰਕੇ ਇਹ ਮੰਦਰ ਮੂਵਮੈਂਟ ਦਾ ਪਾਰਟ ਹੈ ਜਿਹੜੀ 35 ਸਾਲਾਂ ਤੋਂ ਚੱਲ ਰਹੀ ਹੈ।
ਤੁਹਾਨੂੰ ਇਹ ਵੀ ਲੱਗਦਾ ਹੋਊਗਾ ਵੀ ਜਿਹੜੀ ਗੱਲ ਅੱਜ ਆਪਾਂ ਕਰ ਰਹੇ ਹਾਂ, ਇਸ ਜੇ ਰਾਮ ਮੰਦਿਰ ਵਾਲੀ ਨਾ ਗੱਲ ਹੁੰਦੀ ਤਾਂ ਪਹਿਲਾਂ ਇਹੀ ਗੱਲਾਂ ਜਿਵੇਂ ਹੈਗੀਆਂ ਤਾਂ ਹੈਗੀਆਂ ਸਮਾਜ 'ਚ, ਪਰ ਉਵੇਂ ਖੜ ਕੇ ਗੱਲ ਕਰਨ ਦੀ ਲੋੜ ਆ, ਕਿਉਂਕਿ ਆਪ ਦੇ ਬੰਦੇ ਹੀ ਨਹੀਂ ਬੋਲ।
ਹੈਗੇ ਗੱਲ ਖੜ ਕੇ ਕਰਨ ਦੀ ਲੋੜ ਹੈ। ਵੇਖੋ, ਅਸੀਂ ਤਾਂ ਇਸ ਕਰਕੇ ਲੈ ਰਹੇ ਹਾਂ ਵੀ ਇਹ ਪੋਲੀਟੀਕਲ ਪ੍ਰੋਜੈਕਟ ਹੈ, ਬੀਜੇਪੀ ਦਾ, ਆਰਐਸਐਸ ਦਾ ਪੋਲੀਟੀਕਲ ਪ੍ਰੋਜੈਕਟ ਹੈ। 2024 ਵਾਲੀ ਇਲੈਕਸ਼ਨ ਨੂੰ ਦੇਖ ਕੇ ਪ੍ਰੋਜੈਕਟ ਹੈ ਇਹ।
ਅਕਾਲੀ ਦਲ 1920 ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਧਰ ਤੁਹਾਨੂੰ ਕੀ ਲੱਗਦਾ ਹੈਗਾ? ਕਿਉਂਕਿ ਉਧਰ ਇੱਕ ਖਬਰ ਆ ਰਹੀ ਹੈ ਵੀ ਸਮਝੌਤਾ ਦੁਬਾਰਾ ਨਾ ਹੋ ਜਾਏ, ਕੋਈ ਕਹਿੰਦਾ ਉਹ ਪੱਬਾਂ ਭਾਰਾ, ਕੋਈ ਕਹਿੰਦਾ ਇਹ ਪੱਬਾਂ ਭਾਰਾ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal ਸਵਾਗਤ ਕਰਦੇ ਹਾਂ, ਇੱਕ ਹੋਰ ਖਾਸ ਮੁਲਾਕਾਤ ਲੈ ਕੇ ਹਾਜ਼ਰ ਹੋਏ ਹਾਂ। 22 ਜਨਵਰੀ 2024 ਅਯੋਧਿਆ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਬਹੁਤ ਸਾਰੀਆਂ ਜਿਹੜੀਆਂ ਤਸਵੀਰਾਂ ਆਈਆਂ ਉਹ ਸਾਹਮਣੇ ਆ ਰਹੀਆਂ ਗੀਆਂ, ਪਰ ਪੰਜਾਬ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਅੰਦਰ ਖਾਤੇ ਚੱਲ ਰਹੀਆਂ ਗੀਆਂ। ਹਾਂ, ਉਵੇਂ ਕੋਈ ਵੀ ਰਾਜਨੀਤਿਕ ਆਗੂ, ਕੋਈ ਵੀ ਧਾਰਮਿਕ ਆਗੂ ਨਹੀਂ ਬੋਲ ਰਿਹਾ, ਪਰ ਇਸ ਨੂੰ ਲੈ ਕੇ ਹੋਣਾ ਕੀ ਚਾਹੀਦਾ ਜਾਂ ਸਿੱਖਾਂ ਨੂੰ ਇਸ ਨੂੰ ਲੈ ਕੇ ਕੀ ਪੁਆਇੰਟ ਆਫ View ਹੋਣਾ ਚਾਹੀਦਾ ਜਾਂ ਪੰਜਾਬੀਆਂ ਦਾ ਕੀ ਪੁਆਇੰਟ ਆਫ View ਹੋਣਾ ਚਾਹੀਦਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ jaspal singh sidhu ਜੀ। ਸਿੱਧੂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਧੰਨਵਾਦ।
ਸਿੱਧੂ ਸਾਹਿਬ, ਤੁਹਾਨੂੰ ਕੀ ਲੱਗਦਾ ਪੰਜਾਬੀਆਂ ਦਾ ਜਾਂ ਸਿੱਖਾਂ ਦਾ ਕੀ ਨਜ਼ਰੀਆ ਹੋਣਾ ਚਾਹੀਦਾ ਇਹਨੂੰ ਲੈ ਕੇ?
ਵੇਖੋ, ਇੱਥੇ ਦੋ ਗੱਲਾਂ ਦਾ ਫਰਕ ਹੈ।
ਜੀ
ਜੇ ਤਾਂ ਤੁਸੀਂ ਪੰਜਾਬੀਆਂ ਦੀ ਗੱਲ ਕਰਦੇ ਹੋ ਤਾਂ ਉਹ ਨਰੋਲ ਪੋਲੀਟੀਕਲ ਗੱਲ ਹੈ।
ਜੀ
ਇਸ ਨੂੰ ਧਾਰਮਿਕ ਇਵੈਂਟ ਦੇ ਲੈਵਲ ਤੇ ਪੇਸ਼ ਕਰ ਰਹੇ ਆ ਤਾਂ ਸਾਨੂੰ ਧਾਰਮਿਕ ਲੈਵਲ ਤੇ ਦੇਖਣਾ ਪਊਗਾ ਵੀ ਇੱਥੇ ਦੋ ਸੈਗਮੈਂਟ ਹੈ ਪੰਜਾਬੀਆਂ ਦੇ ਮੋਟੇ ਪੱਧਰ ਤੇ।
ਜੀ
ਇੱਕ ਤਾਂ ਪੰਜਾਬੀ ਹਿੰਦੂ ਤੇ ਇੱਕ ਪੰਜਾਬੀ ਸਿੱਖ।
ਜੀ।
ਪੰਜਾਬੀ ਹਿੰਦੂਆਂ ਦੀ ਤਾਂ ਉਹਨਾਂ ਦੀ ਕੋਈ ਇਸ ਕਿਸਮ ਦੀ ਸਮੱਸਿਆ ਨਹੀਂ। ਉਹ ਜੇ ਕਾਂਗਰਸ ਪਾਰਟੀ ਨਹੀਂ ਜਾਂਦੀ ਤਾਂ ਕਾਂਗਰਸ ਦੇ ਵਰਕਰ, ਲੀਡਰ ਸਾਰੇ ਪੰਜਾਬ ਤੋਂ ਜਾ ਰਹੇ ਹੈ।
ਜੀ।
ਜੇ 22 ਤਰੀਕ ਨੂੰ ਨਹੀਂ ਜਾ ਰਹੇ ਤਾਂ ਅੱਗੇ ਪਿੱਛੇ ਜਾ ਰਹੇ ਹੈ।
ਜੀ।
ਇਸ ਕਰਕੇ ਕਿਸੇ ਨੂੰ ਕੋਈ ਦੁਬਿਧਾ ਨਹੀਂ, ਕੋਈ ਦਬੰਧ ਨਹੀਂ, ਕੋਈ ਉਹਨਾਂ ਦੀ ਸਮੱਸਿਆ ਨਹੀਂ ਇਸ ਕਿਸਮ ਦੀ। ਧਾਰਮਿਕ ਲੈਵਲ ਤੇ ਸਿੱਖਾਂ ਨੂੰ ਬਹੁਤ ਵੱਡੀ ਦੁਬਿਧਾ ਸਿੱਖ ਜਾਣ ਜਾਂ ਐਸਜੀਪੀਸੀ ਕੀ ਸਟੈਂਡ ਲਵੇ, ਜਾਂ ਅਕਾਲ ਤਖਤ ਦੇ jathedar ਦਾ ਨੂੰ ਬੁਲਾਇਆ ਗਿਆ ਉਹ ਕੀ ਸਟੈਂਡ ਲਵੇ, ਜਾਵੇ ਜਾਂ ਨਾ ਜਾਵੇ ਜਾਂ ਮਤਲਬ ਕਿ ਅਕਾਲੀ ਦਲ ਕੀ ਸਟੈਂਡ ਲਵੇ।
ਜੀ। ਜੀ, ਜੀ।
ਅਕਾਲੀ ਦਲ ਜੇ ਪੰਜਾਬੀਆਂ ਦੀ ਪਾਰਟੀ ਦੇ ਲੈਵਲ ਤੇ ਸਟੈਂਡ ਲੈਣਾ ਫਿਰ ਕੋਈ ਪ੍ਰੋਬਲਮ ਨਹੀਂ।
ਜੀ,
ਆਮ ਆਦਮੀ ਨੂੰ ਕੋਈ ਪ੍ਰੋਬਲਮ ਨਹੀਂ। ਉਹਨਾਂ ਨੇ ਜ਼ਿਆਦਾ ਜਿਹੜਾ ਉਹਨਾਂ ਦਾ ਸਟੈਂਡ ਹੈ ਉਹ ਪੰਜਾਬੀਆਂ ਦੇ ਲੈਵਲ ਤੇ, ਪੰਜਾਬੀਆਂ ਤੋਂ ਵੱਧ ਉਹ ਹਿੰਦੂ ਵੋਟ ਬੈਂਕ ਨੂੰ ਆਪਦੇ ਨਾਲ ਜੋੜ ਕੇ ਬਹੁਤਾ ਰੱਖਣਾ ਉਹਨਾਂ ਦੀ ਕੋਸ਼ਿਸ਼ ਹੈ। ਇਸ ਕਰਕੇ ਉਹਨਾਂ ਨੂੰ ਵੀ ਕੋਈ ਦੁਬਿਧਾ ਨਹੀਂ। ਤੇ ਸੀਪੀਆਈ, ਸੀਪੀਐਮ ਵਗੈਰਾ ਕੋਈ ਉਹਨਾਂ ਨੂੰ ਸਮੱਸਿਆ ਨਹੀਂ, ਲੈਫਟ ਦੀਆਂ ਕਿਸੇ ਪਾਰਟੀਆਂ ਨੂੰ ਸਮੱਸਿਆ ਨਹੀਂ, ਜਿਹੜੇ ਖਾਸ ਕਰਕੇ ਇੰਟੈਲੈਕਚੁਅਲ ਉਹਨਾਂ ਨੂੰ ਸਮੱਸਿਆ ਨਹੀਂ, ਜਿਹੜੇ ਸਿੱਖ ਸੰਸਥਾਵਾਂ ਨਾਲ ਕੰਮ ਕਰਦੇ ਆ ਜਾਂ ਸਿੱਖ ਫਲਸਫੇ ਨੂੰ ਸਮਝਦੇ ਆ ਉਹਨਾਂ ਲਈ ਬਹੁਤ ਵੱਡੀ ਸਮੱਸਿਆ ਵੀ ਉਹਨਾਂ ਚੋਂ ਦੁਬਿਧਾ ਵੀ ਹੈ ਤੇ ਕੋਈ ਬੰਦੇ ਕਲੀਅਰ ਵੀ ਹੈ।
ਜੀ।
ਪਰ ਜਿਸ ਤਰੀਕੇ ਨਾਲ ਅਸੀਂ ਉਮੀਦ ਕਰਦੇ ਸੀ ਵੀ ਸਿੱਖ ਸੰਸਥਾਵਾਂ ਵੱਲੋਂ ਕਲੀਅਰ ਕੋਈ ਕੱਟ ਅਜੇ ਤੱਕ ਪੋਜੀਸ਼ਨ ਆਊਗੀ, ਕੋਈ ਪੋਜੀਸ਼ਨ ਨਹੀਂ ਆਈ ਅਜੇ ਤੱਕ, ਕਿਸੇ ਵੀ ਲੈਵਲ ਤੇ ਕੋਈ ਪੋਜੀਸ਼ਨ ਨਹੀਂ ਆਈ। ਤੇ ਮੈਂ ਕਿਉਂਕਿ ਸਿੰਘ ਸਭਾ ਨਾਲ ਜੁੜਿਆ ਕਰਕੇ ਸਿੰਘ ਸਭਾ ਵਿੱਚ ਅਸੀਂ ਇਹਦੇ ਬਾਰੇ ਦੋ ਚਾਰ ਵਾਰੀ ਆਪਸ ਵਿੱਚ ਦੀ ਸੋਚਿਆ।
ਜੀ।
ਸਾਡੀ ਇੱਕ ਪੋਜੀਸ਼ਨ ਹੈ ਜਿਹੜੀ ਅਸੀਂ ਕੱਲ੍ਹ ਰਿਟਨ ਲੈਵਲ ਤੇ ਵੀ ਅਸੀਂ ਕਲੀਅਰ ਕਰਾਂਗੇ। ਪੋਜੀਸ਼ਨ ਇਹ ਆ ਵੀ ਸਿੱਖੀ ਸਿਧਾਂਤ ਮੁਤਾਬਕ ਸਿੱਖ ਸ਼ਬਦ ਗੁਰੂ ਦਾ ਚੇਲਾ ਸ਼ਬਦ ਗੁਰੂ ਨਾਲ ਜੁੜਿਆ ਹੋਇਆ, ਮੂਰਤੀ ਪੂਜਾ ਦੇ ਖਿਲਾਫ ਹੈ।
ਜੀ, ਜੀ।
ਮੂਰਤੀ ਪੂਜਾ ਦੇ ਖਿਲਾਫ ਹੋਣ ਕਰਕੇ ਜਾਂ ਮੂਰਤੀ ਪੂਜਾ ਉਹਨੇ ਕਰਨੀ ਨਹੀਂ ਬਿਲਕੁਲ ਹੀ, ਉਹਦੇ ਜਿਸ ਤਰੀਕੇ ਨਾਲ ਇਸਲਾਮ ਦੇ ਵਿੱਚ ਤਾਂ ਕਲੀਅਰ ਹੈ, ਉਹ ਮੂਰਤੀ ਪੂਜਕ ਨਹੀਂ, ਮੂਰਤੀ ਉਹ ਤੋੜਦੇ ਆ, ਉਹਨਾਂ ਨੇ ਤੋੜੀਆਂ, ਚਲੋ ਅਸੀਂ ਤੋੜਨ ਦੇ ਹੱਕ 'ਚ ਤਾਂ ਹੈ ਨਹੀਂ ਅਸੀਂ ਇਸ ਨੂੰ ਇਸੇ ਕਰਕੇ ਅਸੀਂ ਪਰ ਮੂਰਤੀ ਦੀ ਪੂਜਾ ਜਾਂ ਸਥਾਪਤੀ ਵਾਲੇ ਨਹੀਂ ਆ ਇਸ ਕਰਕੇ ਸਾਨੂੰ ਸਿਧਾਂਤਕ ਲੈਵਲ ਤੇ ਅਸੀਂ ਕਾਲ ਵੀ ਦੇਵਾਂਗੇ ਸਿੱਖਾਂ ਨੂੰ ਕੇਂਦਰੀ ਸਿੰਘ ਸਭਾ ਵੱਲੋਂ, ਤੇ ਕਹਿ ਵੀ ਰਹੇ ਹਾਂ ਵੀ ਸਾਨੂੰ ਕਿਸੇ ਵੀ ਲੈਵਲ ਤੇ ਕੋਈ ਉਹਦੀ ਕੋਈ ਸਾਡੀ ਵਿਰੋਧ ਨਹੀਂ ਕਰਦੇ, ਜੋ ਮਰਜ਼ੀ ਕਰਨ ਉਹ 22 ਤਰੀਕ ਨੂੰ ਪਰ ਸਿੱਖ ਦਾ ਫਰਜ਼ ਨਹੀਂ ਬਣਦਾ ਵੀ ਉਸ ਵਿੱਚ ਉਹ ਸ਼ਾਮਲ ਹੋਵੇ ਮੂਰਤੀ ਪੂਜਾ ਲਈ।
ਜੀ। ਜੀ। ਜੀ,
ਤੇ ਫਿਰ ਉਹਦਾ ਫਰਕ ਹੀ ਇਹ ਹੈ, ਮੋਟੇ ਲੈਵਲ ਤੇ ਹਿੰਦੂ ਤੇ ਸਿੱਖ ਦਾ ਫਰਕ ਹੀ ਇਹੀ ਹੈ, ਉਹ ਇਹ ਹੈ ਵੀ ਅਸੀਂ ਮੂਰਤੀ ਪੂਜਕ ਨਹੀਂ ਆ, ਇਸ ਕਰਕੇ ਉਹ ਮੂਰਤੀ ਦੀ ਸਥਾਪਤੀ ਹੋ ਰਹੀ ਹੈ, ਜਿਹੜੀ ਪ੍ਰਾਣ ਪ੍ਰਤਿਸ਼ਠਾ, ਜਿਹੜਾ ਇਸ ਕਿਸਮ ਦਾ ਅੰਗਰੇਜ਼ੀ ਵਿੱਚ ਕੰਸੀਕ੍ਰੇਸ਼ਨ ਕਹਿੰਦੇ ਆ, ਉਹ ਕੰਸੀਕ੍ਰੇਸ਼ਨ ਜਿਹੜੀ ਕਰ ਰਹੇ ਆ ਉਸ ਦੀ, ਉਹ ਆਪਦੇ ਪੋਲੀਟੀਕਲ ਮੋਟਿਵ ਲਈ ਕਰ ਰਹੀ ਹੈ।
ਜੀ
ਇਹ ਵੱਖਰੀ ਪੋਲੀਟੀਕਲ ਮਸਲਾ ਵੱਖਰਾ ਹੈ। ਪਹਿਲਾਂ ਧਾਰਮਿਕ ਲੈਵਲ ਤੇ ਅਸੀਂ ਇਸ ਦੇ ਸਿੱਖਾਂ ਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ, ਕਿਸੇ ਵੀ ਪੱਧਰ ਤੇ ਨਹੀਂ ਜਾਣਾ। ਜਿਹੜਾ ਸਿੱਖ ਹੈ, ਜੇ ਕੋਈ ਸਿੱਖੀ ਉਹਨੂੰ ਕਲੀਅਰ ਨਹੀਂ ਤਾਂ ਉਹ ਜਾਣਗੇ ਵੀ ਬਹੁਤ ਜ਼ਿਆਦਾ। ਤੇ ਇਹ ਵੀ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਵੀ ਸਿੱਖਾਂ ਨੂੰ ਬਹੁਤਿਆਂ ਨੂੰ ਇਹ ਇਸ਼ੂ ਕਲੀਅਰ ਨਹੀਂ, ਜਾਂ ਸਿਆਸੀ ਉਹ ਆਪਦੀਆਂ ਮਜਬੂਰੀਆਂ 'ਚ ਬੱਝੇ ਆ, ਕਿਸੇ ਡਰ 'ਚ ਬੱਝੇ ਆ, ਜਾਂ ਆਪਦੀਆਂ ਗਰਜਾਂ ਦੇ ਪਿੱਛੇ ਫਿਰਦੇ ਆ।
ਜੀ
ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਦੀਪਮਾਲਾ ਉਸ ਦਿਨ ਸਾਰਾ 22 ਤਰੀਕ ਨੂੰ ਦੀਪਮਾਲਾ ਕਰੋ, ਘਰੇ ਸਾਰੇ ਇਹ ਸੈਲੀਬ੍ਰੇਸ਼ਨ ਕਰੋ, ਤੇ ਉਹ ਪ੍ਰਭਾਵ ਥੱਲੇ ਆ ਰਹੇ ਆ।
ਜੀ
ਕਈ ਗੁਰਦੁਆਰਿਆਂ ਵਿੱਚ ਵੀ ਪਤਾ ਲੱਗਿਆ ਵੀ ਕਾਨਪੁਰ ਐਰਾ ਵਗੈਰਾ ਤੇ ਕਈ ਗੁਰਦੁਆਰਿਆਂ 'ਚ ਹੋਰ ਜਿਹੜੇ ਯੂਪੀ ਦੇ ਗੁਰਦੁਆਰਿਆਂ 'ਚ ਤਾਂ ਉਹ ਦੀਪਮਾਲਾ ਕਰਵਾ ਰਹੇ ਆ। ਤਾਂ ਸਾਨੂੰ ਉਮੀਦ ਆ ਕਾਫੀ ਥਾਵਾਂ ਉੱਤੇ ਇਹ ਇਨਫੋਰਮੇਸ਼ਨ ਆ ਰਹੀ ਆ ਵੀ ਕਰਨਗੇ ਵੀ ਦੀਪਮਾਲਾ, ਜਿਹੜੀ ਬਿਲਕੁਲ ਗਲਤ ਹੈ। ਇਸ ਕਰਕੇ ਅਸੀਂ ਸਿਧਾਂਤਕ ਪੱਧਰ ਤੇ ਇਹ ਬਿਲਕੁਲ ਕਾਲ ਦੇ ਰਹੇ ਹਾਂ, ਕਹਿ ਰਹੇ ਹਾਂ ਵੀ ਤੁਸੀਂ ਵੇਖੋ, ਫਰਜ਼ ਤਾਂ ਇਹ ਬਣਦਾ ਵੀ ਅਕਾਲ ਤਖਤ ਵੱਲੋਂ ਆਵੇ ਕਾਲ, ਨਹੀਂ ਆਏਗੀ, ਸਾਨੂੰ ਉਮੀਦ ਨਹੀਂ ਹੈ। ਐਸਜੀਪੀਸੀ ਵੱਲੋਂ ਆਉਣਾ ਚਾਹੀਦਾ ਕਿਉਂਕਿ ਉਹ ਸਿੱਖ ਧਰਮ ਦੇ ਕਸਟੋਡੀਅਨ ਲੈਵਲ ਤੇ ਹੈ, ਉਹਨਾਂ ਵੱਲੋਂ ਵੀ ਨਹੀਂ ਆਊਗੀ। ਫਿਰ ਅਸੀਂ ਜਿਹੜਾ ਇਹ ਮਸਲਾ ਆਪਣੇ ਲੈਵਲ ਤੇ ਉਠਾਉਣਾ ਚਾਹੁੰਦੇ ਹਾਂ। ਹੋਰ ਸਿੰਘ ਸੰਸਥਾਵਾਂ ਜਿਹੜੀਆਂ ਸਿੱਖ ਸੰਸਥਾਵਾਂ ਸ਼ਾਇਦ ਉਹ ਵੀ ਅੱਗੇ ਆਉਣਗੀਆਂ, ਐ ਨਹੀਂ ਹੈ ਵੀ ਨਹੀਂ ਹੈ, ਹੋਰ ਸਿੱਖ ਸੰਸਥਾਵਾਂ ਵੀ ਕਰਨਗੀਆਂ।
ਜੀ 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 ਸਿੱਧੂ ਜੀ, ਜੇ ਹੁਣ ਜਿਵੇਂ ਅਕਾਲ ਤਖਤ ਦੇ jathedar ਉਹਨਾਂ ਨੂੰ ਆਇਆ ਹੈਗਾ, ਉਹ ਜੇ ਜਾਣਗੇ ਜਾਂ ਕਿਵੇਂ ਆ?
ਇਹ ਹੈ ਸਾਡਾ। ਹਾਂਜੀ
ਤੁਸੀਂ ਤਾਂ ਹੁਣ ਕਲੀਅਰ ਕਰ ਹੀ ਦਿੱਤਾ ਵੀ ਤੁਹਾਡੇ ਮੁਤਾਬਕ ਉਹਨਾਂ ਨੂੰ ਵੀ ਨਹੀਂ ਜਾਣਾ ਚਾਹੀਦਾ, ਕਿਸੇ ਨੂੰ ਵੀ ਨਹੀਂ ਜਾਣਾ ਚਾਹੀਦਾ, ਪਰ ਜੇ ਉਹ ਜਾਣਗੇ ਉਦੋਂ ਬਾਅਦ ਕੀ ਤਸਵੀਰ ਨਿਕਲ ਕੇ ਸਾਹਮਣੇ ਆਊ?
ਦੇਖੋ, ਜੇ ਉਹ ਜਾਣਨ ਤੋਂ ਬਾਅਦ ਰਿਐਕਟ ਕਰਾਂਗੇ, ਪਰ ਅਸੀਂ ਹਜੇ ਵੀ ਅਕਾਲ ਤਖਤ ਦੇ jathedar ਨੂੰ ਇਹ ਰਿਕੁਐਸਟ ਵੀ ਕਰਾਂਗੇ ਵੀ ਉਹ ਸਿੱਖਾਂ ਵਿੱਚ ਕਨਫਿਊਜ਼ਨ ਨਾ ਪੈਦਾ ਕਰਨ, ਉਹ ਬਿਆਨ ਦੇਣ ਜਾਂ ਹੁਣੇ ਤੋਂ ਬਿਆਨ ਦੇਣ ਵੀ ਕੀ ਪੋਜੀਸ਼ਨ ਆ ਸਿੱਖਾਂ ਦੀ।
ਹਾਂ ਹਾਂ, ਇੱਕ ਦੋ ਐਸਜੀਪੀਸੀ ਮੈਂਬਰ ਸਾਡੇ, ਅਸੀਂ ਕੱਲ੍ਹ ਹੀ ਪੰਜੋਲੀ ਸਾਹਿਬ ਨੂੰ ਮਿਲੇ ਆ, ਉਹ ਚਿੱਠੀ ਵੀ ਲਿਖ ਰਹੇ ਆ jathedar ਸਾਹਿਬ ਨੂੰ ਵੀ ਨਹੀਂ ਜਾਣਾ ਚਾਹੀਦਾ।
ਹਾਂ, ਨਹੀਂ ਜਾਣਾ ਚਾਹੀਦਾ, ਠੀਕ ਹੈ।
ਹੂੰ
ਇਹੀ ਅਸੀਂ ਹੁਣ ਇਹੀ ਇੱਕ ਚਿੱਠੀ ਵੀ ਲਿਖਾਂਗੇ, ਅਸੀਂ ਵੀ ਲਿਖਾਂਗੇ ਤੇ ਅਸੀਂ ਇਹ ਕਹਾਂਗੇ ਵੀ ਤੁਹਾਨੂੰ ਅਕਾਲ ਤਖਤ ਦੇ jathedar ਨੂੰ ਬਿਲਕੁਲ ਵੀ ਇਸ ਲੈਵਲ ਤੇ ਜਾਣਾ ਨਹੀਂ ਚਾਹੀਦਾ ਤੇ ਐਕਸੈਪਟ ਨਹੀਂ ਕਰਨਾ ਚਾਹੀਦਾ।
ਹੂੰ
ਵੈਸੇ ਸਿੱਖ ਧਰਮ ਦੇ ਵਿੱਚ ਇੱਕ ਹੋਰ ਗੱਲ ਬਹੁਤ ਕਲੀਅਰ ਹੈ, ਅਸੀਂ ਕਨਵਰਸ਼ਨ ਨਹੀਂ ਕਰਦੇ ਸਿੱਖ ਧਰਮ ਦੇ ਵਿੱਚ, ਧਰਮ ਬਦਲੀ ਨਹੀਂ, ਧਰਮ ਪਰਿਵਰਤਨ ਨਹੀਂ ਹੈ।
ਹਾਂ, ਤਾਂ ਹਾਂ, ਧਰਮ ਪਰਿਵਰਤਨ ਹੈ ਨਹੀਂ।
ਦੂਜੇ ਹਿੰਦੂ ਧਰਮ 'ਚ ਵੀ ਹੈ ਨਹੀਂ।
ਹੂੰ
ਇਹ ਤਾਂ ਹੁਣ ਸਿਆਸੀ ਲੈਵਲ ਤੇ ਘਰ ਵਾਪਸੀ ਕਰਾ ਰਹੇ ਆ, ਘਰ ਵਾਪਸੀ ਕਰਾ ਰਹੇ ਆ ਹਿੰਦੂ ਸਮਾਜ ਨੂੰ ਇਕਮੁੱਠ ਕਰਨ ਤੇ ਜਾਂ ਵੋਟ ਬੈਂਕ ਤਿਆਰ ਕਰਨ ਲਈ ਜਾਂ ਉਹਨਾਂ ਨੂੰ ਇਸ ਕਿਸਮ ਦਾ ਪ੍ਰਭਾਵ ਹੱਲੇ ਕੋਈ ਹੱਲਾਸ਼ੇਰੀ ਦੇਣ ਲਈ ਇਹ ਸਾਰਾ ਕੁਝ ਕਰ ਰਹੇ ਆ।
ਹੂੰ ਹੂੰ
ਉਹ ਵੋਟ ਬੈਂਕ ਪ੍ਰਕਿਰਿਆ। ਤੇ ਧਾਰਮਿਕ ਲੈਵਲ ਤੇ ਇਹਨਾਂ 'ਚ ਵੀ ਕਨਵਰਸ਼ਨ ਹੈ ਨਹੀਂ, ਹਿੰਦੂਆਂ 'ਚ ਵੀ ਤੇ ਸਿੱਖਾਂ 'ਚ ਵੀ ਹੈ ਨਹੀਂ।
ਜੀ
ਤੇ ਅਸੀਂ ਇਸਲਾਮ 'ਚ ਹੈ, ਕ੍ਰਿਸਚੀਅਨਿਟੀ 'ਚ ਹੈ ਮੋਟੇ ਲੈਵਲ ਤੇ ਜਿੰਨਾ ਕੁ ਆਪਣੇ ਇੱਥੇ।
ਹੂੰ ਹੂੰ
ਤੇ ਇਸ ਕਰਕੇ ਅਸੀਂ ਨਹੀਂ ਕਹਿੰਦੇ ਵੀ ਕਿਸੇ ਨੂੰ ਕਨਵਰਟ ਕਰੋ।
ਹੂੰ
ਸਿੱਖ ਧਰਮ ਦੇ ਵਿੱਚ ਤਾਂ ਇੱਥੋਂ ਤੱਕ ਹੈ ਵੀ ਸਿੱਖ ਘਰੇ ਜੰਮਿਆ ਵੀ ਸਿੱਖ ਨਹੀਂ ਜੇ ਉਹ ਸਿੱਖੀ ਵਾਲੇ ਕੰਮ ਨਹੀਂ ਕਰਦਾ, ਇਸ ਕਰਕੇ ਇਹ ਨਹੀਂ ਹੈ ਵੀ ਜੇ ਸਿੱਖ ਘਰੇ ਪੈਦਾ ਹੋ ਗਿਆ ਤਾਂ ਉਹ ਸਿੱਖ ਹੀ ਹੈ।
ਹੂੰ ਹੂੰ ਜਿਵੇਂ ਸਿੱਧੂ ਜੀ ਇੱਕ ਹੋਰ ਗੱਲ ਆ, ਜਿਵੇਂ ਹੁਣ ਆਪਣਾ ਇਹ ਗੱਲਬਾਤ ਲੋਕਾਂ ਜਾਣੀ ਆ, ਜਿਵੇਂ ਤੁਹਾਡਾ ਰਿਟਨ ਨੋਟ ਵੀ ਆ ਰਿਹਾ, ਹੋਰ ਬਹੁਤ ਸਾਰੇ ਤੁਹਾਡੇ ਸਾਥੀਆਂ ਦੇ ਇੰਟਰਵਿਊ ਹੋਣੇ ਜਾਂ ਸਾਰਾ ਕੁਝ ਚੱਲੂਗਾ, ਪਰ ਜਿਹੜੇ ਹੁਣ ਲੋਕ ਆ ਕਿ ਜਿਹੜੇ ਸਿੱਖ ਆ ਉਹ ਇੰਨੇ ਕੁ ਜਾਗਰੂਕ ਹੈਗੇ ਵੀ ਜਿਹੜੀ ਗੱਲ ਤੁਸੀਂ ਸਮਝਾ ਰਹੇ ਹੋ, ਠੀਕ ਹੈ ਗੁਰੂ ਸਾਹਿਬ ਨੇ ਕਹੀ ਆ, ਆਪਣੇ ਫਲਸਫੇ 'ਚ ਹੈਗਾ ਗਾ, ਵੀ ਉਹ ਇੰਨੇ ਕੁ ਹੈਗੇ ਇਸ ਨੂੰ ਲੈ ਕੇ ਕਿਤੇ ਉਹ ਨਾ ਹੋਵੇ ਵੀ ਧਾਰਮਿਕ ਤੌਰ ਦੇ ਉੱਤੇ ਹੁਣ ਦੇਖ ਲਓ ਬਈ ਇਹ ਸਿੱਖ ਜਿਵੇਂ ਅਸਲ 'ਚ ਮਿਨਾਰੋਟੀ ਤੇ ਜਾਂ ਸਿੱਖਾਂ ਦੇ ਦੋਸ਼ ਲੱਗਦਾ ਵੀ ਇਹ ਵਧਾਉਂਦੇ ਆ ਜਾਂ ਇਹ ਉਤੇਜਿਤ ਕਰਦੇ ਆ, ਇਹ ਪਾੜੇ ਨੂੰ ਜ਼ਿਆਦਾ ਵਧਾਉਂਦੇ ਆ, ਉਸ ਹਿਸਾਬ ਦੇ ਨਾਲ।
ਵੇਖੋ, ਪਾੜਾ ਨਹੀਂ ਵਧਾਉਂਦੇ, ਅਸੀਂ ਆਪਦੀ ਹੋਂਦ ਨੂੰ ਬਚਾਉਂਦੇ ਆ।
ਹੂੰ ਹਾਂ,
ਬਹੁਤ ਛੋਟੀ ਜੀ ਸਿੱਖ ਸਮੁਦਾਇ ਆ, ਸਿੱਖ ਭਾਈਚਾਰਾ ਬਹੁਤ ਛੋਟਾ ਹੈ, ਉਹਦੇ ਉੱਤੇ ਅਟੈਕ ਬਹੁਤ ਵੱਡੇ ਧਰਮ ਦਾ ਜਾਂ ਕਿਸੇ ਹੋਰ ਜਿਹੜੇ ਜਿਹੜੇ ਆਪਣਾ ਹਿੱਸਾ ਸਮਝਦੇ ਆ, ਅਸੀਂ ਉਦੋਂ ਬਚਣ ਲਈ ਕਰ ਰਹੇ ਹਾਂ।
ਹੂੰ ਹੂੰ
ਅਸੀਂ ਅਟੈਕ ਕਿੱਥੇ ਕਰਦੇ ਆ? ਕਿਹਾ ਜਿਹੜਾ ਤਾਂ ਬੰਦਾ ਡਿਫੈਂਸ 'ਚ ਹੈ, ਅਸੀਂ ਤਾਂ ਡਿਫੈਂਸ 'ਚ ਹੈ, ਅਗਰੈਸਿਵ ਤਾਂ ਦੂਜੇ ਲੋਕ ਆ ਜਿਹੜੇ ਸਾਨੂੰ ਵਿੱਚ ਮਿਲਾਉਣਾ ਚਾਹੁੰਦੇ ਆ, ਉਹ ਕਹਿੰਦੇ ਵੀ ਸਾਡਾ ਹਿੱਸਾ।
ਹੂੰ ਹੂੰ
ਇਸ ਕਰਕੇ ਅਸੀਂ ਅਗਰੈਸਿਵ, ਸਾਡਾ ਹਮਲਾਵਰੀ ਰੁਖ ਨਹੀਂ ਹੈ, ਰੁਖ ਦੂਜਿਆਂ ਦਾ, ਨਾ ਅਸਾਂ ਤੋੜਨ ਦਾ ਰੁਖ ਹੈ, ਅਸੀਂ ਤਾਂ ਆਪਣਾ ਬਚਾ ਰਹੇ ਹਾਂ, ਬਚਾ ਕੇ ਆਪਦਾ।
ਨਹੀਂ, ਪਰ ਆਪਣੇ ਵਾਲਿਆਂ ਨੂੰ ਆਪਾਂ ਸਮਝਾਵਾਂਗੇ ਕਿਵੇਂ?
ਹਾਂ ਜੀ,
ਕਿਉਂਕਿ ਉਹ ਸਮਝਾਉਣ ਵਾਲੀ
ਆਪਣੇ ਵਾਲਿਆਂ ਨੂੰ ਸਮਝਾਉਣ ਵਾਲੀ ਗੱਲ ਹੈ ਵੀ ਸਿੱਖਾਂ ਦਾ ਇੱਕ ਕਾਫੀ ਵੱਡਾ ਇਤਿਹਾਸ ਹੈ।
ਹੂੰ
ਉਹਨਾਂ ਨੂੰ ਥੋੜ੍ਹੀ ਜਿਹੀ ਗੱਲ ਦੀ ਗੱਲ ਕਿਸੇ ਨੇ ਅੱਜ ਤੱਕ ਕਹੀ ਨਹੀਂ, ਜੇ ਕਹਿ ਦੇਣ ਤਾਂ ਪਤਾ ਉਦੋਂ ਹੀ ਲੱਗ ਜਾਂਦਾ। ਹਰ ਸਿੱਖ, ਮੈਜੋਰਿਟੀ ਸਿੱਖ ਹੈ ਜਿਹੜੇ ਪਿੰਡਾਂ 'ਚ ਰਹਿੰਦੇ ਵੀ, ਉਹ ਗੁਰਦੁਆਰੇ ਜਾਂਦੇ ਆ ਮੱਥਾ ਟੇਕਣ, ਉਹ ਕਿਸੇ ਮੂਰਤੀ ਪੂਜਾ ਲਈ ਨਹੀਂ ਜਾਂਦੇ।
ਜੀ।
ਕੋਈ ਠੀਕ ਹੈ ਕਿਸੇ ਬਰਮਾ ਭਰਮਾਂ 'ਚ ਤੇ ਪਹਿਲਾਂ ਤੋਂ ਚੱਲਿਆ ਆਉਂਦਾ ਇੱਕ ਰੀਤੀ ਰਿਵਾਜ, ਉਹਦੇ ਵਿੱਚ ਕੋਈ ਇੱਧਰ ਉੱਧਰ ਚਲੇ ਜਾਂਦੇ ਆ, ਪਰ ਜਾਂਦੇ ਨਹੀਂ ਗੇ ਬਹੁਤੇ। ਐਂ ਤਾਂ ਜੇ ਅਸੀਂ ਦੇਖੀਏ ਤਾਂ ਹਿੰਦੂਆਂ ਦੇ ਵਿੱਚੋਂ ਵੀ ਇੱਕ ਪਾਸੇ ਹਿੰਦੂਆਂ ਦਾ ਇਸਲਾਮ ਨਾਲ ਮੁਸਲਮਾਨਾਂ ਨਾਲ ਕਿੰਨਾ ਟਕਰਾਅ ਹੈ, ਪਰ ਮਜ਼ਾਰਾਂ ਉੱਤੇ ਤੁਸੀਂ ਦੇਖੋ ਕਿੰਨੇ ਹਿੰਦੂ ਜਾਂਦੇ ਆ।
ਜੀ।
ਇਹ ਨਹੀਂ ਹੁੰਦਾ ਵਿੱਚੋਂ ਸਾਡੇ ਚੋਂ ਵੀ ਚਲੇ ਜਾਂਦੇ ਆ, ਇਹ ਤਾਂ ਚੱਲਦਾ ਰਹਿੰਦਾ, ਕਿਉਂਕਿ ਇਹਨੂੰ ਸਿੰਕਰੀਟਿਕ ਮਤਲਬ ਕਿ ਇੱਕ ਸਾਂਝਾ ਜਿਹਾ ਕਲਚਰ ਕਿਹਾ ਜਾਂਦਾ, ਉਹ ਹੈਗਾ ਇੱਥੇ ਇੰਡੀਆ ਦੇ ਵਿੱਚ।
ਹੂੰ
ਇਸੇ ਕਰਕੇ ਹੀ ਸਾਨੂੰ ਉਹ ਤੇਜ਼ੀ ਨਾਲ ਕਹਿ ਦਿੰਦੇ ਆ ਵੀ ਇਹ ਜੀ ਸਾਡੇ ਚੋਂ ਹੀ ਹੈ, ਸਾਡਾ ਕੁਛ ਹੈ, ਕਿਉਂਕਿ ਕਾਫੀ ਹੱਦ ਤੱਕ ਵੱਡੇ ਸਮਾਜ ਦਾ ਪਰਛਾਵਾਂ ਦੂਜਿਆਂ ਤੇ ਪੈਂਦਾ ਹੀ ਪੈਂਦਾ।
ਹੂੰ ਹੂੰ
ਤੁਸੀਂ ਇਹ ਦੇਖੋ ਵੀ ਇਸ ਵੱਡੇ ਹਿੰਦੂ ਸਮਾਜ ਦਾ ਪਰਛਾਵਾਂ ਕਿਵੇਂ ਨਹੀਂ ਪਿਆ, ਸਿੱਖਾਂ ਤੇ ਤਾਂ ਪੈਣਾ ਸੀ, ਮੁਸਲਮਾਨਾਂ ਤੇ ਹੀ ਪੈ ਗਿਆ।
ਹੂੰ
ਇੱਥੋਂ ਵਾਲੇ ਜਿਹੜੇ ਇੰਡੀਆ ਦੇ ਮੁਸਲਮਾਨ ਹੈ, ਉਹਨਾਂ 'ਚ ਜਾਤ ਪਾਤ ਉਸੇ ਤਰੀਕੇ ਨਾਲ ਕਾਫੀ ਹੱਦ ਤੱਕ ਆ ਜਿਹੜੀ ਬਾਹਰ ਤੁਹਾਨੂੰ ਦਿਖਾਈ ਨਹੀਂ ਦੇਊਗੀ।
ਹੂੰ
ਉਂਝ ਵਰਨ ਆਸ਼ਰਮ ਉਹਨਾਂ 'ਚ ਹੈ ਨਹੀਂ ਬਿਲਕੁਲ ਇਸਲਾਮ ਦੇ ਵਿੱਚ, ਪਰ ਅੰਦਰੋਂ ਅੰਦਰ ਹੀ ਹੈਗਾ। ਉਹ ਆਪ ਵੀ ਕਹਿੰਦੇ ਵੀ ਸਾਡਾ ਇੰਡੀਅਨਾਈਜੇਸ਼ਨ ਜਿਹੜਾ ਹੋਇਆ ਵਾ ਇਸਲਾਮ ਦਾ, ਇਸ ਨੂੰ ਵਰਨ ਆਸ਼ਰਮ ਦੇ ਨੇੜੇ ਤੇੜੇ ਦਾ ਉਹ ਹੋਇਆ ਵਾ ਇੱਥੇ ਸਾਰਾ ਹੀ। ਪਾਕਿਸਤਾਨ 'ਚ ਵੀ ਹੈਗਾ, ਇਹ ਸਾਰੀ ਗੱਲ ਦਾ ਬੜਾ ਆਉਂਦਾ। ਹਜੇ ਵੀ ਉੱਥੇ ਜਿਹੜੇ ਦਲਿਤ ਜਾਤੀਆਂ ਉਹਨਾਂ ਨੂੰ ਕੰਮੀ ਕਿਹਾ ਜਾਂਦਾ ਹੈ।
ਹੂੰ
ਕੰਮੀ ਬੜਾ ਇੱਕ ਡੈਰੋਗੇਟਰੀ ਘਟੀਆ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ। ਕੰਮੀ ਕਹਿੰਦੇ ਆ ਉੱਥੇ ਹਜੇ ਤੱਕ, ਇੱਥੇ ਨਹੀਂ ਕਹਿੰਦੇ ਹਜੇ ਪੰਜਾਬ 'ਚ, ਉੱਧਰਲੇ 'ਚ ਕਹਿੰਦੇ ਆ।
ਹੂੰ
ਤੋ ਇਸ ਕਰਕੇ ਸਾਡੇ ਤੇ ਅਸਰ ਤਾਂ ਵੱਡੇ ਸਮਾਜ ਦਾ ਹੁੰਦਾ ਹੀ ਹੁੰਦਾ, ਜਿਹਨੂੰ ਸਾਡੇ ਸਿੱਖ ਵਾਰੀ-ਵਾਰੀ ਕਹਿੰਦੇ ਆ ਵੀ ਸਾਡਾ ਬ੍ਰਾਹਮਣੀਕਲ ਹੋ ਗਿਆ, ਬ੍ਰਾਹਮਣਵਾਦੀ ਅਵਸਥਾ ਸਾਡੇ 'ਚ ਆ ਗਈ ਹੈ, ਸਾਡੇ ਧਾਰਮਿਕ ਸਾਰੀਆਂ ਰਹੁ ਰੀਤਾਂ ਵਿੱਚ ਬ੍ਰਾਹਮਣੀਕਲ ਜਿਹੜੇ ਸਾਰੇ ਰਹੁ ਰੀਤ ਆ, ਪਰੰਪਰਾ, ਉਹਦਾ ਬਹੁਤ ਵੱਡਾ ਅਸਰ ਹੈ, ਹੈਗਾ ਅਸਰ ਇਸ ਗੱਲ ਦਾ।
ਨਹੀਂ, ਜੇ jathedar ਸਾਹਿਬ ਦਾ ਹੁਣ ਇਹ ਆਉਂਦਾਗਾ ਵੀ ਜਿਵੇਂ ਸਾਰੇ ਧਰਮਾਂ ਦੀ ਰਿਸਪੈਕਟ ਕਰਨੀ ਚਾਹੀਦੀ ਆ, ਸਾਨੂੰ ਮਾਣ ਸਨਮਾਨ ਬਰਕਰਾਰ ਰੱਖਣਾ ਚਾਹੀਦਾ, ਜੇ ਉਸ ਦੇ ਮੱਦੇਨਜ਼ਰ ਅਸੀਂ ਜਾ ਰਹੇ ਹਾਂ ਜਾਂ ਇਹ ਦਾ ਵੀ ਇੱਕ ਨਿਕਲ ਕੇ ਲੋਕਾਂ ਦੀ ਰਾਏ ਆਉਣੀ ਆ।
ਕਿਉਂਕਿ ਵੱਡੇ ਦੇਖੋ, ਇਸ ਥੱਲੇ ਨਹੀਂ ਜਾ ਰਹੇ, ਬਿਲਕੁਲ ਮਾਣ ਸਨਮਾਨ ਥੱਲੇ ਨਹੀਂ ਜਾ ਰਹੇ, ਕਿਉਂਕਿ ਇੱਥੇ ਵੀ ਮੰਦਰ ਹੈਗੇ, ਕਿਹੜਾ ਮੰਦਰਾਂ ਦੇ ਕੋਈ ਵਿਰੋਧ 'ਚ ਕੋਈ ਗੱਲ ਕਰਦਾ?
ਹਾਂ ਹੂੰ
ਇੱਥੇ ਵੀ ਕੋਈ ਗੱਲ ਹੈ ਨਹੀਂ।
ਹੂੰ ਹੂੰ
ਤੇ ਅਸੀਂ ਤਾਂ ਉਹ ਸਿਰਫ ਜਾ ਰਹੇ ਆ ਪੋਲੀਟੀਕਲ ਪ੍ਰੈਸ਼ਰ ਥੱਲੇ, ਰੂਲਿੰਗ ਕਲਾਸ ਕੋਲੇ ਸਾਰਾ ਸੱਤਾ ਹੈ, ਸੱਤਾ ਦਾ ਇੱਕ ਬਹੁਤ ਵੱਡਾ ਪ੍ਰਭਾਵ ਹੁੰਦਾ।
ਹੂੰ ਹੂੰ
ਉਹਨਾਂ ਨੇ ਪਹਿਲਾਂ ਹੀ ਬੜਾ ਜ਼ੋਰ ਸ਼ੋਰ ਨਾਲ ਕੀਤਾ ਹੋਇਆ ਸਾਰਾ ਕੁਝ।
ਜੀ।
ਸੱਤਾ ਦੇ ਪ੍ਰਭਾਵ ਕਰਕੇ ਕਿੰਨੇ ਹੀ ਲੋਕ ਜਾ ਕੇ ਸਿੱਖ ਗਰੁੱਪ ਜਾ ਕੇ ਮੋਦੀ ਨੂੰ ਕਹਿੰਦੇ ਵੀ ਸਿੱਖਾਂ ਦਾ ਰਖਵਾਲਾ ਇਹ ਹੈ, ਕਹਿਣ ਵਾਲੇ ਹੈਗੇ ਆ ਸਾਡੇ 'ਚ, ਉਹ ਜਾਂਦੇ ਆ ਜਿਹੜੇ ਫੋਟੋ ਖਿਚਾਉਂਦੇ ਆ, ਸਾਰਾ ਕੁਝ ਹੁੰਦਾ, ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ।
ਹੂੰ
ਇਸ ਕਰਕੇ ਇਹ ਸੈਕਸ਼ਨ ਹੈਗਾ ਹੀ ਹੈਗਾ।
ਹੂੰ
ਮੁਸਲਮਾਨਾਂ 'ਚੋਂ ਵੀ ਇੱਕ ਛੋਟਾ ਜਿਹਾ ਸੈਕਸ਼ਨ ਉਹਨਾਂ ਨੇ ਨਾਲ ਰੱਖਿਆ ਹੋਇਆ ਬੀਜੇਪੀ ਨੇ।
ਹੂੰ
ਇਸ ਕਰਕੇ ਇਹ ਜਿਹੜੇ ਪ੍ਰਭਾਵ ਥੱਲੇ ਜਾਂਦੇ ਆ, ਪਰ ਓਵਰਆਲ ਸਿੱਖੀ ਦੇ ਵਿੱਚ ਅਜੇ ਵੀ ਗੁਰਦੁਆਰਾ ਸੁਧਾਰ ਮੂਵਮੈਂਟ ਚੱਲੀ, ਉਦੋਂ ਅਗਲਿਆਂ ਨੇ ਮੂਰਤੀਆਂ ਕੱਢ ਕੇ ਦਰਬਾਰ ਸਾਹਿਬ ਚੋਂ ਬਾਹਰ ਮਾਰੀਆਂ, ਕੀਤਾ ਤੁਹਾਡੇ ਸਾਹਮਣੇ ਹੋਇਆ ਕਿ ਨਾ, ਬਿਲਕੁਲ ਰਲਾ ਹੋ ਗਿਆ ਸੀਗਾ, ਮੂਰਤੀਆਂ ਕੱਢ ਕੇ ਬਾਹਰ ਮਾਰੀਆਂ ਸਾਰੀਆਂ ਉਹਨਾਂ ਨੇ।
ਹੂੰ
ਤੇ ਉਸੇ ਕਰਕੇ ਉਹ ਜਿਹੜਾ ਮੰਦਿਰ ਬਣਿਆ ਉੱਥੇ ਸਾਰਾ ਅੰਮ੍ਰਿਤਸਰ ਦੇ ਵਿੱਚ, ਉਹੀ ਆ ਸਾਰੀਆਂ ਸਥਾਪਿਤ ਕੀਤੇ ਜਿਹੜੇ ਅੰਦਰੋਂ ਲਗਾਏ ਸੀਗੇ। ਤੇ ਇਹ ਸਾਰਾ ਕੁਝ ਹੈਗਾ ਸੀਗਾ ਸਾਰਾ ਕੁਝ। ਤੁਸੀਂ ਦੇਖੋ ਅੰਦਰ ਤੱਕ ਜਾ ਕੇ ਤਾਂ ਸਾਰਾ ਤੇਲ ਪਾਉਣ ਵਾਲੇ ਤੇ ਸਾਰੇ ਅੰਦਰ ਤੱਕ ਬੈਠੇ ਹੁੰਦੇ ਸੀ ਪਰਕਰਮਾ 'ਚ, ਉਸ ਵੇਲੇ ਦੀ ਸਾਰੀ ਗੱਲ ਹੈਗੀ ਇਨਫੋਰਮੇਸ਼ਨ।
ਹੂੰ
ਤੇ ਬਾਕੀ ਸਾਰਾ ਕੁਝ ਕਰਦੇ ਤੇ ਸਿੱਖ ਵੱਖਰੇ ਨਹੀਂ ਸੀ, ਸਿੰਘ ਸਭਾ ਨੇ ਵੱਖਰੇ ਆਪਣੇ ਆਪ 'ਚ ਕੀਤੇ ਆ। ਪਹਿਲਾਂ ਤਾਂ ਆਪਸ ਵਿੱਚ ਦੀ ਸਿੱਖਾਂ ਨੂੰ 81 ਤੱਕ ਨਹੀਂ ਸੀ ਪਤਾ ਲੱਗਿਆ। 81 ਦੀ ਮਰਦਮਸ਼ੁਮਾਰੀ ਦੇ ਵਿੱਚ ਉਹਨਾਂ ਨੇ ਲਿਖਿਆ 1881 ਦੀ 'ਚ ਵੀ ਅਸੀਂ ਸਿੱਖ ਹੁੰਦੇ ਹਾਂ।
ਹੂੰ
ਪਹਿਲਾਂ ਸਿੱਖ ਐਂਟਰੀ ਨਹੀਂ ਹੋਈ ਸੈਂਸਸ ਦੇ ਵਿੱਚ, ਮਰਦਮਸ਼ੁਮਾਰੀ ਦੇ ਵਿੱਚ, ਜਨਗਣਨਾ ਦੇ ਵਿੱਚ।
ਹੂੰ
ਇਸ ਕਰਕੇ ਇਹ ਹੌਲੀ ਹੌਲੀ ਆਈ ਆ, ਉਹਦੀ ਅਵੇਕਨਿੰਗ ਕਾਫੀ ਰਹੀ ਹੈ।
ਹੂੰ
ਪਹਿਲਾਂ ਤਾਂ ਗੁਰੂਸਰ ਮੋਰਚਾ ਜਿਹੜਾ ਗੁਰਦੁਆਰਿਆਂ ਦਾ ਆਜ਼ਾਦ ਕਰਾਉਣ ਦਾ ਮੋਰਚਾ, ਉਹ ਲੰਬਾ ਚੱਲਿਆ, ਉਹਦਾ ਬਹੁਤ ਅਸਰ ਹੋਇਆ।
ਹੂੰ
ਉਦੋਂ ਪਿੱਛੋਂ ਫੇਰ ਅਸੀਂ ਥੱਲੇ ਡਿੱਗ ਪਏ ਸੀ ਸਾਰੀ ਗੱਲ ਤੇ।
ਹੂੰ
ਫੇਰ ਆਹ ਜਿਹੜਾ ਧਰਮ ਯੁੱਧ ਮੋਰਚਾ, ਇਹਨੇ ਬਹੁਤ ਜ਼ਿਆਦਾ ਨਖੇਰਿਆ ਕੰਮ।
ਹੂੰ ਹੂੰ
ਹੁਣ ਫੇਰ ਥੋੜ੍ਹਾ ਜਿਹਾ ਥੱਲੇ ਨੂੰ ਆਉਂਦਾ ਜਾਂਦਾ ਤੇ ਫੇਰ ਕੋਈ ਨਾ ਕੋਈ ਐਂ ਉੱਠ ਖੜਦੀ ਹੈ ਸਾਰੀ ਸਿੱਖਾਂ 'ਚ।
ਹੂੰ ਹਾਂ ਹੂੰ।
ਹੁਣ ਇਹ ਨਹੀਂ ਹੈ ਵੀ ਅਸੀਂ ਮੁੜ ਕੇ ਜਾ ਕੇ ਇਹ ਨਹੀਂ ਕਹਿ ਸਕਦੇ ਸਿੱਖ ਅਸੀਂ ਵੱਖਰੇ ਨਹੀਂ ਹੈ ਜਾਂ ਸਾਡੀ ਵੱਖਰੀ ਹਸਤੀ ਨਹੀਂ ਹੈ।
ਪਰ ਇਸ ਵਾਰ ਇਹ ਵੀ ਆ, ਜਿਵੇਂ ਹੁਣ ਬਹੁਤ ਸਾਰੇ ਲੋਕ ਕਹਿੰਦੇ ਵੀ ਰਾਜਨੀਤਿਕ ਤੌਰ ਤੇ ਜਾਂ ਧਾਰਮਿਕ ਤੌਰ ਤੇ ਜਿਹੜੇ ਚਿਹਰੇ ਦੀ ਗੱਲ ਆਪਾਂ ਜਿਵੇਂ ਕਰਦੇ ਆ, ਜਾਂ ਜਿਵੇਂ ਅਕਾਲ ਤਖਤ ਸਾਹਿਬ ਦੇ jathedar ਦੀ ਗੱਲ ਹੁੰਦੀ ਹੈ ਵੀ ਉੱਥੇ ਵੀ will power ਘੱਟ ਗਈ, ਪੋਲੀਟੀਕਲ ਧਿਰ ਦਾ ਕਬਜ਼ਾ ਗਾ, ਉਹ ਸਾਰੀਆਂ ਗੱਲਾਂ ਐਸਜੀਪੀਸੀ ਨੂੰ ਲੈ ਕੇ ਬੜੇ ਪ੍ਰਸ਼ਨ ਚਿੰਨ੍ਹ। ਤੁਹਾਨੂੰ ਲੱਗਦਾ ਵੀ ਇਹ ਜਿਹੜਾ ਹੁਣ ਵਕਤ ਆ ਕਿਤੇ ਇਹ ਉਹੀ ਵਕਤ ਆ ਵੀ ਇੱਥੋਂ ਹੀ ਕੋਈ ਚੀਜ਼ ਦਾ ਉਭਾਰ ਨਾ ਹੋ ਜਾਏ ਜਾਂ ਅਸੀਂ ਉਹ ਚੀਜ਼ ਲਈ ਪ੍ਰਿਪੇਅਰ ਹੈਗੇ ਆ?
ਵੇਖੋ, ਹਜੇ ਵੀ ਬਹੁਤ ਵੱਡਾ ਡਰ ਹੈ, ਉਹ ਬਹੁਤ ਜ਼ਿਆਦਾ ਡਰ ਹੈ, ਜ਼ਿਆਦਾ ਤਿੱਖਾ ਡਰ ਹੈ, ਕੋਈ ਛੋਟਾ ਡਰ ਨਹੀਂ ਹੈ।
ਹਾਂ। ਹੂੰ ਹੂੰ ਹਾਂ
ਵੀ ਜਿਸ ਤਰੀਕੇ ਨਾਲ ਅਸੀਂ ਕਹਿ ਦਈਏ ਗੁਰਦੁਆਰਾ ਸੁਧਾਰ ਮੂਵਮੈਂਟ 20 ਤੋਂ ਪਹਿਲਾਂ ਸੀ ਸਾਰਾ ਕੁਝ, ਤੇ ਉਸ ਤਰੀਕੇ ਦਾ ਖੜਾ ਸਾਰਾ ਕੁਝ।
ਹਾਂ, ਠੀਕ ਹੈ।
ਅਨਟੱਚੇਬਿਲਿਟੀ, ਛੂਤ ਛਾਤ ਸਾਡੇ ਅੰਦਰ ਸੀਗੀ ਉੱਥੇ 20 ਤੋਂ ਪਹਿਲਾਂ।
ਹੂੰ
ਅਸੀਂ ਜਿਹੜੇ 12 ਅਕਤੂਬਰ 1920 ਨੂੰ ਪਹਿਲੀ ਵਾਰੀ ਮਤਲਬ ਕਿ ਵੀ ਇਹ ਸਾਰਾ ਜਿਹੜੇ ਦਲਿਤ ਭਾਈਚਾਰਾ ਸੀਗਾ, ਜਿਹਨੂੰ ਸੋ ਕਾਲਡ ਦਲਿਤ ਭਾਈਚਾਰਾ ਕਹਿੰਦੇ ਸੀ, ਥੱਲੇ ਵਾਲੀ ਆ, ਤਾਂ ਉਹਨਾਂ ਨੂੰ ਜਾਣ ਦਾ ਮੌਕਾ ਮਿਲਿਆ। ਉਸੇ ਚੋਂ SGPC ਨਿਕਲੀ, ਉਸੇ ਚੋਂ ਅਕਾਲੀ ਦਲ ਨਿਕਲਿਆ।
ਹੂੰ
ਉਹ ਸਾਰੀ ਸਟਰਗਲ ਤੇ ਸਾਰੀ ਜਦੋਜਹਿਦ ਦੇ ਵਿੱਚੋਂ ਇਹ ਮੂਵਮੈਂਟ ਆਏ ਸੀ ਸਾਰੇ।
ਹੂੰ
ਨਹੀਂ ਤਾਂ ਫਿਰ ਅਸੀਂ ਰਲ ਗਏ ਸੀ, ਆਲਮੋਸਟ ਨਾਲ ਰਲੇ ਹੋਏ ਸੀਗੇ।
ਹੂੰ
ਇਹ ਫਿਰ ਧਰਮ ਯੁੱਧ ਮੋਰਚੇ ਨੇ ਬਿਲਕੁਲ ਵੱਖਰੇ ਕਰਤੇ, ਉੱਥੋਂ ਹੀ ਸਿੱਖ ਕੌਮ ਕਹਿਣ ਲੱਗੇ ਸਾਰਾ ਕੁਝ।
ਹੂੰ
ਪਹਿਲਾਂ ਕੌਮ ਵਾਲਾ ਹੈ ਨਹੀਂ ਸੀ ਇਸ ਕਿਸਮ ਦਾ ਕਨਸੈਪਟ।
ਹੂੰ
ਹੁਣ ਇਹਨਾਂ 'ਚ ਵੀ ਕੋਈ ਜਿਵੇਂ ਹਿੰਦੂ ਧਰਮ ਦੇ ਵਿੱਚ ਆ ਜਿਹੜਾ ਰਾਮ ਮੰਦਿਰ ਬਣ ਰਿਹਾ ਹੈ, ਰਾਮ ਮੰਦਿਰ ਸਨਾਤਨੀ ਪਰੰਪਰਾ ਦੇ ਮੁਤਾਬਕ ਹੈ।
ਹੂੰ
ਸਨਾਤਨੀ ਧਰਮ ਦੇ ਜਿਹੜੇ ਚਾਰੇ ਥੰਮ ਹੈ, ਉਹ ਚਾਰੇ ਸ਼ੰਕਰਾਚਾਰੀਆ, ਉਹ ਵੇਦਾਂ ਦੀ ਸਾਰਿਆਂ ਦੀ ਵਿਆਖਿਆ ਕਰਦੇ ਆ, ਉਹ ਤਾਂ ਆ ਨਹੀਂ ਰਹੇ।
ਹੂੰ ਹੂੰ ਜੀ ਜੀ ਜੀ, ਉਹ ਆ ਨਹੀਂ ਰਹੇ।
ਇਹ ਪੋਲੀਟੀਕਲ ਸਾਰਾ ਇਵੈਂਟ ਹੋ ਰਿਹਾ। ਇਸੇ ਕਰਕੇ ਚਲੋ ਅਸੀਂ ਪੋਲੀਟੀਕਲ ਪਾਰਟੀਆਂ ਦੀ ਗੱਲ ਨਹੀਂ ਕਰਦੇ।
ਹੂੰ। ਪਰ ਇੱਕ ਇਹ ਵੀ ਆ, ਮੈਂ ਤੁਹਾਨੂੰ ਰੋਕਣਾ ਚਾਹੂੰਗਾ, ਜਿਵੇਂ ਹੁਣ ਜੇ jathedar ਸਾਹਿਬ ਜਾਂਦੇ ਨੇ, ਫਿਰ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਜਿਵੇਂ ਇੱਕ ਤਰ੍ਹਾਂ ਦਾ ਨਖੇੜਾ ਤਾਂ ਹੈਗਾ ਹੀ ਆ ਕਈ ਗੱਲਾਂ ਨੂੰ ਲੈ ਕੇ, ਉਹ ਗੱਲਾਂ ਹੈਗੀਆਂ, ਪਰ ਚਾਹੇ ਪਹਿਲਾਂ jathedar ਹੋਰ ਸੀ, ਮਾਫੀ ਵਾਲਾ ਹੋ ਗਿਆ, ਫਿਰ ਕੁਝ ਟਾਈਮ ਕਾਰਜਕਾਰੀ ਕੋਈ jathedar ਹੀ ਨਹੀਂ ਸਾਨੂੰ ਮਿਲਿਆ, ਫਿਰ ਪਰ ਹੁਣ ਫਿਰ ਜਮੀ ਨਖੇੜਾ ਹੋ ਜਾਣਾ, ਫਿਰ ਜਮਾ ਸੀਸੇ ਵਾਂਗੂ ਕਲੀਅਰ ਹੋ ਜਾਣੀ ਹੈ ਗੱਲ।
ਹੂੰ ਨਖੇੜਾ, ਹਾਂ ਬਿਲਕੁਲ ਬਿਲਕੁਲ ਕਲੀਅਰ ਹੋ ਜਾਣੀ।
ਹਾਂ।
ਅਸੀਂ ਹੁਣੇ ਕਲੀਅਰ ਕਰ ਦੇਣੀ ਹੈ jathedar ਨੂੰ, ਅਸੀਂ ਸੰਸਥਾ ਵੱਲੋਂ ਜਾਣਾ, ਕਲੀਅਰ ਹੋ ਜਾਏਗਾ ਸਾਰਾ ਕੁਝ।
ਹੂੰ। ਤੁਸੀਂ ਮਿਲਣ ਜਾ ਰਹੇ ਹੋ?
ਅਸੀਂ ਇੱਥੋਂ ਲੈਟਰ ਪਾਵਾਂਗੇ, ਟਾਈਮ ਮੰਗਾਂਗੇ ਉਹਨੂੰ, ਮੈਮੋਰੰਡਮ ਤਾਂ ਹੁਣੇ ਅਸੀਂ ਦੇ ਰਹੇ ਹਾਂ, ਸਾਰਾ ਕਰ ਰਹੇ ਹਾਂ ਸਾਰਾ ਕੁਝ, ਇਹ ਬਿਲਕੁਲ ਕਲੀਅਰ ਕਰ ਰਹੇ ਹਾਂ ਸਾਰਾ, ਕਿਉਂਕਿ ਸਾਡੀ ਪੋਜੀਸ਼ਨ ਸ਼ਬਦ ਗੁਰੂ ਵਾਲੀ ਹੈ, ਸਿੱਖੀ ਦੀ ਸਿਧਾਂਤਕ ਪੋਜੀਸ਼ਨ ਤੇ ਅਸੀਂ ਕੰਮ ਕਰਨਾ ਹੈਗਾ।
ਓਕੇ। ਹੂੰ। ਹਾਂ। ਹੂੰ
ਅਸੀਂ ਇਸ ਕਰਕੇ ਜਿਹੜੀ SGPC ਹੈ ਜਾਂ ਅਕਾਲ ਤਖਤ ਦਾ jathedar SGPC ਦਾ ਪੁਆਇੰਟ ਹੀ ਹੈ, ਉਹ ਸਾਰੇ ਧਾਰਮ, ਉਹ ਸਾਰੇ ਸਿਆਸੀ ਗਿਣਤੀਆਂ ਮਿੰਤੀਆਂ 'ਚ ਫਸ ਸਕਦੇ ਆ।
ਹੂੰ ਹਾਂ।
ਸਾਡੀ ਕੋਈ ਇਸ ਕਿਸਮ ਦੀ ਸਿਆਸੀ ਗਿਣਤੀ ਮਿੰਤੀ ਨਹੀਂ। ਅਸੀਂ ਤਾਂ ਸਿੱਖ ਧਰਮ ਤੇ, ਸਿੱਖ ਰਹੁ ਰੀਤਾਂ ਤੇ, ਸਿੱਖ ਪਰੰਪਰਾ ਤੇ, ਸਿੱਖ ਸਿਧਾਂਤ ਤੇ ਪਹਿਰਾ ਦੇਣਾ।
ਜਿੱਥੇ ਗੱਲ ਆਉਂਦੀ ਹੈ ਲੋਕਾਂ ਨੂੰ ਦੱਸਣ ਦੀ, ਗੱਲ ਆਉਂਦੀ ਆ ਪ੍ਰਚਾਰ ਦੀ, ਜਾਂ ਹੁਣ ਅੱਜ ਦੇ ਯੁੱਗ ਦੇ ਵਿੱਚ ਵੱਡਾ ਸਾਧਨ ਅਖਬਾਰ, ਮੀਡੀਆ, ਜੋ ਵੀ ਸ਼ਬਦ ਲੈ ਲਓ, ਕੋਈ ਵੀ ਤਰ੍ਹਾਂ ਦਾ ਮੀਡੀਆ, ਉੱਥੇ ਤੁਹਾਨੂੰ ਲੱਗਦਾ ਹੈਗਾ ਵੀ ਉਸ ਹਿਸਾਬ ਦੇ ਉੱਤੇ ਜਿਵੇਂ ਪਿਛਲੇ ਦਿਨਾਂ ਤੋਂ ਤੁਸੀਂ ਨੈਸ਼ਨਲ ਚੈਨਲ ਦੇਖ ਲਓ, ਹਜੇ ਦਿਨ ਬਹੁਤ ਪਏ ਨੇ, ਹਜੇ 12-13 ਤਰੀਕ ਹੋਈ ਆ, ਉਹ ਜਿਹੜੇ ਨੈਸ਼ਨਲ ਚੈਨਲ ਦੇਖ ਲਓ ਉੱਥੇ ਵੀ ਰਾਮ ਮੰਦਿਰ ਨੂੰ ਬਹੁਤ ਵੱਡੇ ਲੈਵਲ ਤੇ ਪ੍ਰੋਜੈਕਟ ਕਰਕੇ ਦਿਖਾਇਆ ਯਾਰ। ਪੰਜਾਬ ਦੇ ਮੀਡੀਆ ਨੇ ਵੀ ਲੱਗ ਜਾਣਾ ਜਿਵੇਂ ਜਿਵੇਂ ਦਿਨ ਨੇੜੇ ਆਈ ਜਾਣਗੇ। ਤੁਹਾਡੀ ਗੱਲ ਦਾ ਤੁਹਾਨੂੰ ਲੱਗਦਾ ਵੀ ਉਸ ਹਿਸਾਬ ਦੇ ਨਾਲ ਲੋਕਾਂ 'ਚ ਜਾਊਗੀ?
ਵੇਖੋ, ਅਸੀਂ ਬਹੁਤ ਛੋਟੇ ਜਿਹੇ ਫਿਰਕੇ ਨੂੰ ਐਡਰੈਸ ਕਰਨਾ, ਸਿੱਖਾਂ ਨੂੰ ਐਡਰੈਸ ਕਰਨਾ।
ਹਾਂ ਹਾਂ,
ਸਿੱਖਾਂ 'ਚ ਇਹ ਗੱਲ ਪਹਿਲਾਂ ਵੀ ਪਈ ਆ ਤੇ ਸਾਨੂੰ ਉਮੀਦ ਆ ਵੀ ਕਾਫੀ ਗੱਲ ਸਿੱਖ ਸੁਣਨਗੇ ਗੁਰਦੁਆਰਿਆਂ ਨੂੰ।
ਵੀ ਚਣਕ ਲਾਉਣ ਦੀ ਲੋੜ ਆ ਤੁਸੀਂ ਉਸ।
ਹਾਂ, ਅਸੀਂ ਗੱਲ ਇਹ ਆ ਵੀ ਇਸ ਲੈਵਲ ਤੇ ਇਸ ਲੈਵਲ ਤੇ ਹਜੇ ਤੱਕ ਕਲੀਅਰ ਨਹੀਂ ਕੀਤੀ ਵੀ ਮੂਰਤੀ ਪੂਜਾ ਕਰਨਾ ਤੇ ਸਿੱਖਾਂ ਦਾ ਸ਼ਬਦ ਗੁਰੂ ਦਾ ਚੇਲਾ ਹੋਣਾ, ਇਹ ਦੋਨਾਂ 'ਚ ਬਹੁਤ ਵੱਡਾ ਫਰਕ ਹੈ।
ਹਾਂ ਹਾਂ ਹੂੰ ਹੂੰ
ਇਸਲਾਮ ਵਾਲੇ ਕਿਉਂ ਨਹੀਂ ਆਉਂਦੇ? ਕੋਈ ਡਰ ਨਹੀਂ ਕਿਸੇ ਮੁਸਲਮਾਨਾਂ ਨੂੰ, ਕਿਸੇ ਨਾ ਫਿਰਕੇ ਨੂੰ, ਇਸਲਾਮਿਕ ਵਾਲਿਆਂ ਨੂੰ, ਕਿਉਂਕਿ ਉਹਨਾਂ ਦੀ ਕਲੀਅਰ ਕੱਟ ਲਾਈਨ ਹੈ।
ਨਹੀਂ, ਪਰ ਇੱਥੇ ਆ ਕੇ ਇੱਕ ਗੱਲ ਹੋਰ ਵੀ ਖੜ ਜਾਣੀ ਹੈ ਵੀ ਜਦੋਂ ਤੁਸੀਂ ਆਪਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੇ ਆ, ਕਿਸੇ ਵੀ ਧਾਰਮਿਕ ਗੁਰਦੁਆਰੇ ਜਾਂ ਕਿਤੇ ਵੀ ਚਲੇ ਜਾਈਏ, ਚਾਹੇ ਉਹ ਗੁਰਦੁਆਰਾ ਇਤਿਹਾਸਿਕ ਹੋਵੇ, ਚਾਹੇ ਉੱਥੇ ਜਿਹੜੀਆਂ ਤਸਵੀਰਾਂ ਬਾਹਰ ਜੋ ਵੀ ਹੁੰਦਾਗਾ ਸਾਨੂੰ ਛੋਟੀਆਂ ਛੋਟੀਆਂ ਦੁਕਾਨਾਂ ਤੇ, ਉੱਥੇ ਫਿਰ ਆ ਕੇ ਉੱਥੇ ਪ੍ਰਸ਼ਨ ਚਿੰਨ੍ਹ ਖੜੇ ਹੋਣੇ ਆ, ਚਾਹੇ ਉਹ ਆਪਦਿਆਂ ਵੱਲੋਂ ਹੋਣ ਚਾਹੇ ਦੂਜਿਆਂ ਵੱਲੋਂ।
ਇੱਥੇ ਕਾਹਦੇ ਪ੍ਰਸ਼ਨ ਚਿੰਨ੍ਹ ਵੀ ਤੁਸੀਂ ਮੂਰਤੀ ਪੂਜਾ ਕਰਦੇ ਹੋ?
ਹਾਂ।
ਮੂਰਤੀ ਪੂਜਾ ਨਹੀਂ, ਸਾਡੇ ਦੇ ਵਿੱਚ ਇਹ ਇੱਕੋ ਇਸ ਮਾਡਰਨ ਯੁੱਗ ਦੇ ਵਿੱਚ ਹੋ ਗਿਆ ਜਿਹੜਾ ਇਸਲਾਮ ਨੇ ਹਜੇ ਤੱਕ ਮੁਹੰਮਦ ਸਾਹਿਬ ਦੀ ਫੋਟੋ ਨਹੀਂ ਬਣਨ ਦਿੱਤੀ।
ਹੂੰ
ਉਹ ਬਿਲਕੁਲ ਵਰਲਡ ਦੇ ਉੱਤੇ, ਸ਼ਬਦ ਉੱਤੇ, ਕੁਰਾਨ ਦੇ ਉੱਤੇ ਹੀ ਹੈ ਸਾਰਾ ਕੁਝ ਉਹਨਾਂ ਦਾ।
ਹਾਂ।
ਉਹ ਜਿਹੜੇ ਅਸੀਂ ਵੀ ਜਿਹੜੇ ਫਾਲੋਅਰ ਆਫ the book ਹੈ, ਅਸੀਂ ਵੀ ਕਿਤਾਬ ਦੇ ਪੁਜਾਰੀ ਆ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਪੁਜਾਰੀ ਆ, ਉਹ ਵੀ ਆਪਣੇ ਕੁਰਾਨ ਦੇ ਮਜੀਦ ਦੇ ਪੁਜਾਰੀ ਹੈ।
ਹੂੰ ਹੂੰ
ਤੇ ਪਰ ਸਾਡੇ 'ਚ ਇਹ ਫਰਕ ਹੋ ਗਿਆ ਵੀ ਸਾਡੇ ਵਿੱਚ ਉਹਨਾਂ ਨੇ ਤਾਂ ਦੂਜੀਆਂ ਟਰਾਂਸਲੇਸ਼ਨ ਹੋ ਗਿਆ, ਪਰ ਦੂਜੀ ਲੈਂਗੁਏਜ ਦੇ ਵਿੱਚ ਤੁਸੀਂ ਇਹ ਲਿਖ ਨਹੀਂ ਸਕਦੇ।
ਹੂੰ
ਸਾਡੇ ਤਾਂ ਇੱਕ ਸਮੱਸਿਆ ਇਹ ਵੀ ਆ ਗਈ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਗੁਟਕੇ, ਉਹਨਾਂ ਦੇ ਪਾਰਟਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਾਂ ਗੁਰੂ ਦੀ ਬਾਣੀ ਦੇ, ਉਹ ਹਿੰਦੀ 'ਚ ਛਾਪਣ ਲੱਗ ਗਏ ਉਸੇ ਤਰੀਕੇ ਨਾਲ।
ਹੂੰ
ਤੇ ਸਾਡੇ ਹੀ ਇੱਥੇ ਬੰਗਲਾ ਸਾਹਿਬ, ਸਾਰੇ ਦਿੱਲੀ ਤੇ ਹੋਰ ਸਾਰੇ ਬਾਹਰਲੇ ਗੁਰਦੁਆਰਿਆਂ ਵਿੱਚ ਹਿੰਦੀ 'ਚ ਗੁਟਕੇ ਪਏ ਸਾਰੇ, ਜਿਹੜੇ ਬੈਠ ਕੇ ਗੁਰਦੁਆਰਿਆਂ 'ਚ ਹੀ ਪਾਠ ਕਰਦੇ ਆਮ ਜਿਹੜੇ ਸਿੱਖ ਸ਼ਰਧਾਲੂ ਜਾਂਦੇ ਆ।
ਹੂੰ
ਇਸ ਕਰਕੇ ਇਹ ਪਹਿਲਾਂ ਦਾ ਹੀ ਰੌਲਾ ਪਿਆ ਹੋਇਆ ਵੀ ਗਲਤ ਹੈ। ਤੁਹਾਡਾ ਲੈਂਗੁਏਜ ਆ ਜਿਹੜਾ ਅਲਫਾਬੈਟ ਹੈ, ਜਿਹੜੀ ਲਿਪੀ ਹੈ, ਸਕ੍ਰਿਪਟ ਹੈ, ਉਹ ਤੁਹਾਡੇ ਤੇ ਬਹੁਤ ਅਸਰ ਪਾਉਂਦੀ ਹੈ।
ਤਸਵੀਰਾਂ ਨੂੰ ਲੈ ਕੇ ਵੀ ਹੈ, ਹਾਂ।
ਤਸਵੀਰਾਂ ਵੀ ਦੋਨੋਂ ਪਾਉਂਦੀਆਂ, ਤਸਵੀਰਾਂ ਲੈ ਕੇ ਵੀ ਪਾਉਂਦੀਆਂ, ਇਹ ਵੀ ਪਾਉਂਦੀਆਂ।
ਹੂੰ
ਤੁਸੀਂ ਦੇਖੋ ਵੀ ਲਿਪੀ ਦੀ ਗੱਲਬਾਤ ਆ ਵੀ ਆਹ ਡੋਗਰੀ ਆ ਜਿਹੜੀ, ਉਹਨਾਂ ਨੇ ਹਿੰਦੀ ਦੇਵਨਾਗਰੀ ਬਣਾ ਲਈ ਹੈ ਤੇ ਆਲਮੋਸਟ ਦੇਵ ਲਿਪੀ ਡੋਗਰੀ ਦਾ ਕੁਝ ਨਹੀਂ ਰਹਿ ਗਿਆ, ਰੂਪ ਬਹੁਤ ਥੋੜਾ ਰਹਿ ਗਿਆ। ਹਰਿਆਣੀ ਦਾ ਕੋਈ ਰੂਪ ਨਹੀਂ ਆਪਣਾ, ਉਹਨਾਂ ਦੀਆਂ ਨਾਗਨੀਆਂ ਤੇ ਉਹ ਸਾਰਾ ਕੁਝ ਜਿਹੜਾ ਸੀਗਾ ਉਹਨਾਂ ਦਾ ਲਿਟਰੇਚਰ ਕੁਝ ਨਹੀਂ ਹੈ।
ਹੂੰ ਹੂੰ
ਰਾਜਸਥਾਨ ਦਾ ਆਪਣਾ ਕੁਝ ਨਹੀਂ ਰਹਿ ਗਿਆ, ਕਿਉਂਕਿ ਉਹਨਾਂ ਨੇ ਸਾਰਿਆਂ ਨੇ ਦੇਵਨਾਗਰੀ ਲਿਪੀ ਅਪਣਾ ਲਈ ਹੈ।
ਹੂੰ
ਅਸੀਂ ਗੁਰਮੁਖੀ ਲਿਪੀ ਤੇ ਇਸੇ ਕਰਕੇ ਅੜੇ ਹੋਏ ਹਾਂ ਵੀ ਲਿਪੀ ਆਪਣੇ ਆਪ ਵਿੱਚ ਬੜੀ ਮਹੱਤਵ ਹੁੰਦੀ ਹੈ, ਨਹੀਂ ਤਾਂ ਤੁਸੀਂ ਰਲਗੱਡ ਹੋ ਜਾਂਦੇ
ਨਹੀਂ, ਤੁਹਾਨੂੰ ਇਹ ਵੀ ਲੱਗਦਾ ਹੋਊਗਾ ਵੀ ਜਿਹੜੀ ਗੱਲ ਅੱਜ ਆਪਾਂ ਕਰ ਰਹੇ ਹਾਂ, ਇਸ ਜੇ ਰਾਮ ਮੰਦਿਰ ਵਾਲੀ ਨਾ ਗੱਲ ਹੁੰਦੀ, ਇਹ ਤਾਂ ਪਹਿਲਾਂ ਹੀ ਗੱਲਾਂ ਜਿਵੇਂ ਹੈਗੀਆਂ ਤਾਂ ਹੈਗੀਆਂ ਸਮਾਜ 'ਚ, ਪਰ ਉਵੇਂ ਖੜ ਕੇ ਗੱਲ ਕਰਨ ਦੀ ਲੋੜ ਆ, ਕਿਉਂਕਿ ਆਪਦੇ ਬੰਦੇ ਹੀ ਨਹੀਂ ਬੋਲ।
ਹੈਗੇ। ਗੱਲ ਖੜ ਕੇ ਕਰਨ ਦੀ ਲੋੜ ਹੈ। ਵੇਖੋ, ਅਸੀਂ ਤਾਂ ਇਸ ਕਰਕੇ ਲੈ ਰਹੇ ਹਾਂ ਵੀ ਇਹ ਪੋਲੀਟੀਕਲ ਪ੍ਰੋਜੈਕਟ ਹੈ, ਬੀਜੇਪੀ ਦਾ, ਆਰਐਸਐਸ ਦਾ ਪੋਲੀਟੀਕਲ ਪ੍ਰੋਜੈਕਟ ਹੈ।
ਹੂੰ
2024 ਵਾਲੀ ਇਲੈਕਸ਼ਨ ਨੂੰ ਦੇਖ ਕੇ ਪ੍ਰੋਜੈਕਟ ਹੈ ਇਹ ਇਲੈਕਸ਼ਨ ਦਾ ਪ੍ਰੋਜੈਕਟ ਹੈ।
ਹੂੰ
ਬੜੀ ਤੇਜ਼ੀ ਇਸ ਕਰਕੇ ਕਰ ਰਹੇ ਆ, ਉਹਦੇ ਪਿੱਛੋਂ ਨਾਲ ਦੀ ਨਾਲ ਇਲੈਕਸ਼ਨ ਅਨਾਉਂਸ ਹੋ ਜਾਣੀ ਹੈ, ਇਹਨਾਂ ਨੇ ਕੰਪੇਨ ਸ਼ੁਰੂ ਕਰ ਦੇਣੀ ਹੈ।
ਹੂੰ
ਇਹਨਾਂ ਨੇ ਰਾਮ ਮੰਦਰ ਮੂਵਮੈਂਟ ਵਿੱਚੋਂ ਹੀ ਦੋ ਐਮਪੀਆਂ ਤੋਂ ਜਨਸੰਘ ਆਰਐਸ ਬੀਜੇਪੀ ਦੇ ਦੋ ਐਮਪੀਆਂ ਤੋਂ 200 ਐਮਪੀ ਬਣੇ ਆ। ਇਸ ਕਰਕੇ ਇਹ ਮੰਦਰ ਮੂਵਮੈਂਟ ਦਾ ਪਾਰਟ ਹੈ ਜਿਹੜੀ 35 ਸਾਲਾਂ ਤੋਂ ਚੱਲ ਰਹੀ ਹੈ।
ਹੂੰ
ਤੇ ਇਸ ਕਰਕੇ ਇਹਨਾਂ ਨੇ ਤਾਂ ਪਰਵਾਹ ਨਹੀਂ ਕੀਤੀ ਵੀ ਸ਼ੰਕਰਾਚਾਰੀਆ ਨਾਲ ਆਉਣੇ ਚਾਹੀਦੇ ਕਿ ਨਹੀਂ, ਇਹ ਇਸ ਲੈਵਲ ਤੇ।
ਹੂੰ
ਅੱਛਾ, ਇੱਥੋਂ ਤੱਕ ਵੀ ਕੀਤਾ ਇਹਨਾਂ ਨੇ, ਅਡਵਾਨੀ ਮੰਦਰ ਮੂਵਮੈਂਟ ਸ਼ੁਰੂ ਕੀਤੀ ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਨੇ, ਉਹ ਦੋਨਾਂ ਨੂੰ ਇਨਵੀਟੇਸ਼ਨ ਭੇਜ ਤੇ ਨਾਲ ਦੀ ਨਾਲ ਇਹ ਮੈਸੇਜ ਗਏ ਆ ਬੀਜੇਪੀ ਵੱਲੋਂ ਵੀ ਤੁਸੀਂ ਆਉਣਾ ਨਹੀਂ। ਇਸ ਕਰਕੇ ਇਹ ਇਕੱਲੇ ਮੋਦੀ ਨੂੰ ਪ੍ਰੋਜੈਕਟ ਕਰਨਾ ਚਾਹੁੰਦੇ ਜਿਹਦੇ ਸਿਰ ਤੇ ਇਲੈਕਸ਼ਨ ਜਿੱਤਣੀ ਹੈ। ਇਹ ਸਰਾਸ਼ਰ ਸ਼ਰੇਆਮ ਇਹ ਪੋਲੀਟੀਕਲ ਪ੍ਰੋਜੈਕਟ ਹੈ ਆਰਐਸਐਸ ਬੀਜੇਪੀ ਦਾ।
ਹਾਂ, ਮੈਂ ਇੱਕ ਹੋਰ ਸਵਾਲ ਲਊਂਗਾ। ਆਪਾਂ ਧਾਰਮਿਕ ਜੇ ਹੁਣ ਅਕਾਲੀ ਦਲ ਦੀ ਗੱਲ ਕਰ ਲਈਏ, ਉੱਥੋਂ ਹੀ ਉਪਜੀ ਅਕਾਲੀ ਦਲ 1920 ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਉਧਰ ਤੁਹਾਨੂੰ ਕੀ ਲੱਗਦਾ ਹੈਗਾ? ਕਿਉਂਕਿ ਉਧਰ ਇੱਕ ਖਬਰ ਆ ਰਹੀ ਹੈ ਵੀ ਸਮਝੌਤਾ ਦੁਬਾਰਾ ਨਾ ਹੋ ਜਾਏ, ਕੋਈ ਕਹਿੰਦਾ ਉਹ ਪੱਬਾਂ ਭਾਰਾ, ਕੋਈ ਕਹਿੰਦਾ ਇਹ ਪੱਬਾਂ ਭਾਰਾ। ਇਹਨਾਂ ਨੂੰ ਕੀ ਵਿਉਂਤਬੰਦੀ, ਵੈਸੇ ਤਾਂ ਦਿਨ ਜੇ ਤਾਂ ਮਾੜੇ ਚੱਲ ਰਹੇ ਆ ਉਹਨਾਂ ਦੇ, ਪਰ ਤੁਹਾਨੂੰ ਕੀ ਲੱਗਦਾ ਹੈਗਾ ਵੀ ਕੀ ਹੋਣਾ ਚਾਹੀਦਾ ਉਹਨਾਂ ਦਾ?
ਵੇਖੋ, ਅਕਾਲੀ ਦਲ ਨੂੰ ਜਿੱਥੇ ਤੱਕ ਮੇਰਾ ਖਿਆਲ ਹੈਗਾ ਤੇ ਇਹਨਾਂ ਨੇ ਧਰਮ ਯੁੱਧ ਮੋਰਚੇ ਤੋਂ ਬਾਅਦ, ਦਰਬਾਰ ਸਾਹਿਬ ਉੱਤੇ ਫੌਜੀ ਹਮਲੇ ਹੋਣ ਤੋਂ ਬਾਅਦ, 84 ਜੂਨ 84 ਤੋਂ ਬਾਅਦ, 84 ਵਾਲਾ ਸਾਲ ਲੰਘਣ ਤੋਂ ਬਾਅਦ ਜਿਹੜਾ ਇਹ ਫਿਰ ਮੁੜ ਕੇ ਪਾਵਰ ਲਈ ਹੈ, ਇਹਨਾਂ ਨੇ ਸਮਝੌਤੇ ਨਾਲ ਲਈ ਹੈ, ਇਹਨਾਂ ਨੇ ਹਿੰਦੂਤਵਾ ਨੂੰ ਅਡਾਪਟ ਕਰਕੇ ਲਈ ਹੈ ਪੂਰਨ।
ਹਾਂ ਹੂੰ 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 ਹਾਂ ਹੂੰ
ਇਸੇ ਕਰਕੇ ਜਦੋਂ ਸ਼ਬਦ ਵਰਤਦਾ ਬਾਦਲ ਵਰਤਦੇ ਰਿਹਾ, ਵੱਡਾ ਪ੍ਰਕਾਸ਼ ਸਿੰਘ ਬਾਦਲ ਵਰਤਦੇ ਰਹੇ ਸ਼ਬਦ ਵੀ ਸਾਡਾ ਤਾਂ ਬਗੈਰ ਸ਼ਰਤ ਤੋਂ ਸਮਝੌਤਾ ਹੈ।
ਹੂੰ
ਬਗੈਰ ਸ਼ਰਤ ਤੋਂ ਸਮਝੌਤਾ ਪੋਲੀਟਿਕਸ 'ਚ ਸਰੈਂਡਰ ਹੁੰਦੀ ਹੈ।
ਹੂੰ
ਇਹ ਕੋਈ ਸ਼ਰਤਾਂ ਕਦੇ ਪੋਲੀਟਿਕਸ ਵਿੱਚ ਲੈਣ ਦੇਣ ਹੁੰਦਾ, ਕਦੇ ਬਿਨਾਂ ਸ਼ਰਤ ਕੋਈ ਗੱਲ ਨਹੀਂ ਹੁੰਦੀ।
ਹੂੰ
ਇਹ ਸਾਡੇ ਵੱਡੇ ਭਰਾ ਹੈ, ਚਲੋ ਇਹ ਇਹੋ ਜਿਹੀਆਂ ਗੱਲਾਂ ਜਿਹੜੀਆਂ ਆਮ ਕਰਨ ਵਾਲੀਆਂ, ਜਿਹੜੀਆਂ ਲੋਕਾਂ ਨੂੰ ਭਰਮਾਉਣ ਵਾਲੀਆਂ ਗੱਲਾਂ ਕਰਦੇ ਰਹੇ ਆ, ਪਰ ਇਹ ਸਰੈਂਡਰ ਕੀਤਾ।
ਹੂੰ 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 ਹੂੰ
ਉਦੋਂ ਪਿੱਛੋਂ 370 ਤੋਂ ਲੈ ਕੇ ਇੱਕ ਦੇਸ਼, ਇੱਕ ਇਲੈਕਸ਼ਨ, ਇੱਕ ਕੰਟਰੀ, ਇਹ ਸਾਰੀਆਂ ਕੋਈ ਵੀ ਹੈ ਨਹੀਂ ਜਿਹੜਾ ਬੀਜੇਪੀ ਦਾ ਪ੍ਰੋਗਰਾਮ ਇਹਨਾਂ ਨੇ ਹਿੰਦੂਤਵਾ ਦਾ ਪ੍ਰੋਗਰਾਮ ਅਡਾਪਟ ਨਹੀਂ ਕੀਤਾ।
ਹੂੰ ਹੂੰ ਹੂੰ
ਕਰਤਾ ਇਹਨਾਂ ਨੇ ਕਿਸਾਨ ਮੋਰਚੇ ਵਾਲਾ ਵੀ ਸਾਰੀਆਂ ਉਹਨਾਂ ਬਿੱਲਾਂ ਦੇ ਹੱਕ 'ਚ ਗੱਲ ਕੀਤੀ ਸੀ, ਉਹ ਤਾਂ ਇਹਨੂੰ ਮਜਬੂਰੀ 'ਚ ਛੱਡਣਾ ਪਿਆ ਸਾਰਾ ਕੁਝ।
ਹੂੰ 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 ਹੁਣ ਤੁਹਾਨੂੰ ਲੱਗਦਾ ਵੀ ਫਿਰ ਜਾਣਗੇ?
ਜੇ ਉਹ ਤਾਂ ਹੋਰ ਉਹਨਾਂ ਕੋਲ ਆਪਸ਼ਨ ਹੈ ਨਹੀਂ। ਬੀਐਸਪੀ ਇਹਨਾਂ ਨੂੰ ਛੱਡ ਗਈ ਹੈ, ਬੀਐਸਪੀ ਨਾਲ ਕੋਈ ਗੱਲਬਾਤ ਨਹੀਂ।
ਹੂੰ
ਉਹ ਜਿਹੜਾ ਗੜੀ ਆ ਉਹ ਪ੍ਰਧਾਨ ਉਹਨਾਂ ਦਾ, ਉਹਨੇ ਕਹਿ ਹੀ ਦਿੱਤਾ, ਉਹਦਾ ਆ ਹੀ ਗਿਆ ਬਿਆਨ ਵੀ ਸਾਡਾ ਕੋਈ ਇਹਨਾਂ ਹੁਣ ਨਾ ਸਾਡੀ ਕੋਈ ਗੱਲ ਹੋਈ ਹੈ, ਨਾ ਸਾਡਾ ਕੋਈ ਸੰਬੰਧ ਹੈ, ਉਹ ਕਹਿ ਤਾ।
ਗੜੀ ਪ੍ਰਧਾਨ ਉਹਨਾਂ ਦੇ। ਹੂੰ
ਇਸ ਕਰਕੇ ਇਹਨਾਂ ਕੋਲ ਕੋਈ ਆਪਸ਼ਨ ਨਹੀਂ ਹੈ ਪੋਲੀਟੀਕਲ।
ਹੂੰ
ਇਹਨਾਂ ਨੇ ਤਾਂ ਇੱਕ ਮਸ਼ੀਨ ਬਣਾਈ ਸੀ ਇਲੈਕਸ਼ਨ ਦੀ, ਜਿਵੇਂ ਮੋਦੀ ਦੀ ਬਹੁਤ ਵੱਡੀ ਮਸ਼ੀਨ ਹੈ, ਇਹਨਾਂ ਦੀ ਛੋਟੀ ਜਿਹੀ ਮਸ਼ੀਨ ਆ, ਉਸ ਕਰਕੇ ਇਲੈਕਸ਼ਨ ਮਸ਼ੀਨ ਨਾਲ ਹੀ ਜਿੱਤਣਾ ਚਾਹੁੰਦੇ ਆ।
ਹੂੰ
ਉਹੋ ਜਿਹੀ ਜੋੜ ਤੋੜ, ਜਾਤਾਂ ਦੀ ਗਿਣਤੀ ਤੇ ਹੋਰ ਸਾਰੇ ਇਲਾਕਿਆਂ ਦੀ ਗਿਣਤੀ, ਉਹ ਸਾਰਾ ਜਿਹੜੇ ਤੋੜ ਫੋੜ ਕਰਕੇ ਤੇ ਕੈਲਕੂਲੇਸ਼ਨਾਂ ਸਾਰੀਆਂ ਇਲੈਕਸ਼ਨ ਵਾਲੀਆਂ ਕੰਪਨੀਆਂ ਰਾਹੀਂ ਕਰਾਉਂਦੇ ਸੀ।
ਹੂੰ
ਇਹ ਸੁਖਬੀਰ ਬਾਦਲ ਉਹੀ ਕਰ ਰਿਹਾ।
ਪਰ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਜੇ ਉੱਥੇ ਜਾਣਗੇ ਜਾਂ ਹੋਰ ਹੈ, ਉਹ ਫਿਰ ਇਹ ਤਾਂ ਬਹੁਤ ਫਿਰ ਮੂਧੇ ਮੂੰਹ ਹੀ ਡਿੱਗਣਗੇ?
ਅੱਗੇ ਵੀ ਡਿੱਗੇ ਸਾਰਾ ਕੁਝ।
ਹੂੰ
ਸਿੱਖਾਂ ਦੀਆਂ ਵੋਟਾਂ ਦੀ ਤਾਂ ਹੁਣ ਵੀ ਪਰਵਾਹ ਨਹੀਂ ਕਰਦੇ ਇਹ। ਸਿੱਖਾਂ ਨੇ ਤਾਂ ਜਿੰਨੀਆਂ ਪਾਉਣੀਆਂ, ਸਿੱਖਾਂ ਦੇ ਲੀਡਰ ਤਾਂ ਕਹਿੰਦੇ ਵੀ ਨਹੀਂ ਆਪਦੇ ਆਪ ਨੂੰ। ਉਹ ਆਏ ਵਿੱਚੋਂ ਕੁਛ ਹਿੱਸਾ ਸਿੱਖ ਵੀ ਪੈ ਜਾਂਦਾ, ਕੁਛ ਦੂਜੀਆਂ ਪੈ ਜਾਂਦੀਆਂ ਸਾਰੀਆਂ।
ਹੂੰ ਜੀ
ਤੇ ਇਸ ਕਰਕੇ ਦੋ ਗਰੁੱਪ ਹੈ ਜਿਹੜੇ, ਆਮ ਆਦਮੀ ਪਾਰਟੀ ਤੇ ਅਕਾਲੀ ਦਲ, ਇਹ ਦੋਨੋਂ ਸਿੱਖਾਂ ਦੀ, ਪੰਥਕ ਲੋਕਾਂ ਦੀ ਜਾਂ ਸਿੱਖਾਂ ਦੀ ਪਰਵਾਹ ਘੱਟ ਕਰਦੇ ਆ।
ਹੂੰ ਹੂੰ
ਇਹਨਾਂ ਦਾ ਜ਼ੋਰ ਤਾਂ ਸਾਰਾ ਵੀ ਅਸੀਂ ਦੂਜੀ ਵੋਟ ਬੈਂਕ ਨੂੰ ਪੰਜਾਬੀਆਂ ਦੀ ਨੂੰ ਕਿਵੇਂ ਆਪਦੇ ਕੋਲੇ ਰੱਖਣਾ, ਉਹੀ ਹੈ ਇਹਨਾਂ ਦਾ।
ਹੂੰ ਕਾਂਗਰਸ ਵੀ ਨਹੀਂ ਕਰ ਰਹੀ ਕਾਂਗਰਸ।
ਤੇ ਕਾਂਗਰਸ ਦਾ ਤਾਂ ਸਮੱਸਿਆ ਇਹ ਆ ਵੀ ਕਾਂਗਰਸ ਆਲ ਇੰਡੀਆ ਲੈਵਲ ਤੇ ਤਾਂ ਵਿਰੋਧ ਕੀਤਾ, ਇਹ 80-85% ਹਿੰਦੂ ਸਮਾਜ ਹੈ ਵੱਡਾ, ਤੇ ਕਾਂਗਰਸ ਦਾ ਬੇਸ ਵੀ ਉਹੀ ਹੈ, ਉਹ ਪਹਿਲਾਂ ਤੋਂ ਹੀ ਰਿਹਾ ਧੁਰ।
ਹੂੰ ਹੂੰ
ਕਾਂਗਰਸ ਦਾ ਬੇਸ ਤਾਂ ਗਾਂਧੀ ਵੇਲੇ ਤੋਂ 1920 ਤੋਂ ਹੀ ਸੀ। ਉਸਨੇ ਉਹ ਹਿੰਦੂਆਂ ਦਾ ਲੀਡਰ ਗਿਣਿਆ ਜਾਂਦਾ ਸੀ। ਮੁਸਲਿਮ ਲੀਗ ਨਾਲ ਇਹੀ ਤਾਂ ਲੜਾਈ ਸੀ ਉਹਨਾਂ ਦੀ। ਮੁਸਲਿਮ ਲੀਗ ਕਹਿੰਦੇ ਸੀ ਵੀ ਤੂੰ ਤਾਂ ਹਿੰਦੂਆਂ ਦਾ ਲੀਡਰ ਹੈ, ਸਾਡਾ ਨਹੀਂ ਹੈ। ਇਸੇ ਕਰਕੇ ਪਾਕਿਸਤਾਨ ਬਣਿਆ, ਇਸੇ ਕਰਕੇ ਪੰਜਾਬ ਦੀ ਵੰਡ ਹੋਈ। ਜੇ ਕਾਂਗਰਸ ਦਾ ਹਿੰਦੂਤਵ ਨਾ ਹੋਇਆ ਹੁੰਦਾ ਪਹਿਲਾਂ ਤੋਂ, ਇਹ ਸੌਫਟ ਹਿੰਦੂਤਵ ਰੱਖਿਆ ਇਹਨਾਂ ਨੇ, ਇਹਨਾਂ ਨੇ ਹਾਰਡ ਸਖਤ ਹਿੰਦੂਤਵ ਕਰਤਾ ਮੋਦੀ ਨੇ, ਇੰਨਾ ਕੁ ਫਰਕ ਹੈ। ਇਸ ਕਰਕੇ ਕਾਂਗਰਸ ਵੀ ਤੋਂ ਅਸੀਂ ਉਮੀਦ ਰੱਖਦੇ ਨਹੀਂ ਵੀ ਉਹ ਤਾਂ ਬੜੀ ਕੋਸ਼ਿਸ਼ ਕਰਦੇ ਆ। ਜਿਵੇਂ ਹੁਣ ਜਿਹੜਾ ਬਿਆਨ ਹੈ ਉਹਨਾਂ ਦਾ ਆਇਆ ਕਾਂਗਰਸ ਦਾ, ਸੋਨੀਆ ਗਾਂਧੀ ਇਹਨਾਂ ਦਾ ਸਾਰਿਆਂ ਦਾ, ਖੜਗੇ ਦਾ, ਇਹਨਾਂ ਦਾ ਬਿਆਨ ਆਹੀ ਆਇਆ ਵੀ RSS ਤੇ BJP ਦਾ ਈਵੈਂਟ ਅਸੀਂ ਨਹੀਂ ਜਾਣਾ, ਇਹ ਸਿਆਸੀ ਈਵੈਂਟ ਅਸੀਂ ਨਹੀਂ ਜਾਣਾ। ਪਰ ਐਂ ਤਾਂ ਨਹੀਂ ਕਿਹਾ ਵੀ ਹਿੰਦੂਆਂ ਨੂੰ ਕੀ ਕਰਨਾ ਚਾਹੀਦਾ, ਕੋਈ ਸ਼ਬਦ ਨਹੀਂ ਬੋਲਿਆ, ਧਰਮ ਦੇ ਬਾਰੇ ਨਹੀਂ ਬੋਲਿਆ, ਕਿਸੇ ਦੇ ਬਾਰੇ ਨਹੀਂ ਬੋਲਿਆ। ਇਹਨਾਂ ਨੇ ਤਾਂ ਸੁਪਰੀਮ ਕੋਰਟ ਦੀ ਰਾਮ ਮੰਦਿਰ ਬਣਨ ਦੀ ਜਿਹੜੀ ਸੁਪਰੀਮ ਕੋਰਟ ਦਾ ਵਰਡਿਕਟ ਸੀ, ਫੈਸਲਾ ਸੀ, ਉਹਦਾ welcome ਕੀਤਾ ਸੀਗਾ 3 ਸਾਲ ਪਹਿਲਾਂ ਕਾਂਗਰਸ ਨੇ। ਇਹ ਬਿਲਕੁਲ ਨਹੀਂ, ਇਹ ਤਾਂ ਮੰਦਰਾਂ ਤੋਂ ਹੁਣ ਇਦੋਂ ਪਹਿਲਾਂ ਤਾਂ ਇਹ ਮੰਦਰਾਂ ਦੇ ਵਿੱਚ ਰਾਹੁਲ ਗਾਂਧੀ ਜਾਂਦਾ ਹੀ ਰਿਹਾ ਜਨੇਊ ਪਾ ਕੇ ਵੀ ਮੈਂ ਵੀ ਵੱਡਾ ਹਿੰਦੂ ਹਾਂ, ਜਾਂਦਾ ਰਿਹਾ ਹੈਗਾ, ਸੋਮਨਾਥ ਦੇ ਮੰਦਿਰ 'ਚ ਗਿਆ। ਇਹ ਬੜੀ ਪਰੰਪਰਾ ਬੜੀ ਗਲਤ ਚੱਲੀ ਵੀ ਹੈ ਇੱਥੇ। ਹਿੰਦੂ ਰਾਸ਼ਟਰ ਦੀਆਂ ਜਿਹੜਾ ਬੀਜ ਰੂਪ 'ਚ ਜਿਹੜਾ ਸ਼ੁਰੂ ਹੋ ਗਿਆ ਸੀ ਜਦੋਂ ਸੋਮਨਾਥ ਦੇ ਮੰਦਿਰ 'ਚ ਜਿਹੜਾ 1949 ਦੇ ਵਿੱਚ ਹੀ ਪਹਿਲੀ ਵਾਰ ਸਰਕਾਰੀ ਖਜ਼ਾਨੇ 'ਚੋਂ ਪੈਸੇ ਦੇ ਕੇ ਕੰਸਟਰਕਸ਼ਨ ਕੀਤੀ ਸੀ ਉਹਦੀ, ਔਰ ਸਾਡਾ ਰਾਸ਼ਟਰਪਤੀ ਬਾਬੂ ਰਜਿੰਦਰ ਪ੍ਰਸਾਦ ਉੱਥੇ ਗਿਆ ਸੀ। ਨਹਿਰੂ ਨੇ ਵਿਰੋਧ ਕੀਤਾ ਸੀ, ਪਰ ਉਹਦਾ ਵਿਰੋਧ ਕਿਸੇ ਪਾਸੇ ਨਹੀਂ ਆਇਆ, ਉਹਦੀ ਪਾਰਟੀ ਦੇ ਵੱਡੇ ਬੰਦੇ ਉੱਥੇ ਪਹੁੰਚ ਗਏ ਸੀਗੇ। ਤੋ ਇਹ ਉਦੋਂ ਦਾ ਚੱਲਿਆ।
ਪਰ ਪੰਜਾਬ ਲਈ ਤੁਹਾਨੂੰ ਲੱਗਦਾ ਵੀ ਇਹਦੇ ਸਿੱਟੇ ਬਹੁਤ ਉਹ ਹੋਣਗੇ?
ਪੰਜਾਬ ਵਿੱਚ ਸਿੱਟੇ ਇਸ ਕਿਸਮ ਦੇ ਸੈਟਅਪ ਵਿੱਚ ਕੁਝ ਵੀ ਨਹੀਂ ਹੁੰਦੇ, ਕਿਉਂਕਿ ਸਿੱਟੇ ਅਸੀਂ ਬਹੁਤੇ ਨਹੀਂ ਵੱਡੇ ਉਮੀਦ ਕਰਦੇ, ਪਰ ਅਸੀਂ ਤਾਂ ਇੱਕ ਸਿਧਾਂਤ ਦੀ ਲੈਵਲ ਨੂੰ ਕਲੀਅਰ ਕਰਕੇ ਰੱਖਣਾ ਚਾਹੁੰਦੇ ਹਾਂ। ਸਿੱਟੇ ਕੋਈ ਬਹੁਤੇ ਅਸੀਂ ਨਹੀਂ ਕਹਿੰਦੇ ਵੀ ਕੱਲ ਨੂੰ ਕੋਈ ਜੇ jathedar ਜਾ ਵੜਿਆ ਤਾਂ ਕੁਝ ਹੋ ਜੂ, ਕਿਉਂਕਿ ਇਹਨਾਂ ਨੇ ਕਨਫਿਊਜ਼ਨ ਬਹੁਤ ਕ੍ਰੀਏਟ ਕਰਤੀ ਹੈ। ਸਿੱਖ ਮੂਵਮੈਂਟ ਬਿਲਕੁਲ ਖਤਮ ਕੀਤੀ ਹੋਈ ਹੈ, ਉਹਦੇ 'ਚ ਓਨਾ ਹੀ ਜ਼ੋਰ ਸਾਡੇ ਕੁਝ ਖਾੜਕੂਆਂ ਦੀਆਂ ਗਲਤੀਆਂ ਦਾ ਵੀ ਹੈ। ਇਹਨਾਂ ਦੀ ਦਲਾਲੀ, ਖਾੜਕੂਆਂ ਦੀਆਂ ਗਲਤੀਆਂ, ਇਹ ਸਾਰਾ ਕੁਝ ਰਲ ਮਿਲ ਕੇ ਸਿੱਖ ਬੜਾ ਹੁਣ ਬੜਾ ਅੱਜ ਕੱਲ ਬੜਾ ਡਿਮੋਰਲਾਈਜ਼ਡ ਹੈ, ਬੇਦਿਲ ਹੋਇਆ ਵਾ, ਉਹਦੀ ਬੜੀ ਸਮੱਸਿਆ ਹੈ। ਉਹਦੀ ਕੋਈ ਸਿੱਖ, ਕੋਈ ਨਵਾਂ ਸਿੱਖ ਤਾਂ ਆਉਣ ਹੀ ਨਹੀਂ ਦਿੰਦੇ ਰਲ ਕੇ ਦਿੱਲੀ ਵਾਲੇ ਤੇ ਬਾਦਲ ਕੇ, ਨਵਾਂ ਸਿੱਖ ਲੀਡਰਸ਼ਿਪ ਖੜੀ ਨਹੀਂ ਹੋਣ ਦਿੰਦੇ, ਆਉਣ ਹੀ ਨਹੀਂ ਦਿੰਦੇ। ਜੇ ਕੋਈ ਆਉਂਦਾ ਨਵਾਂ ਨੌਜਵਾਨ ਤਾਂ ਉਹਨੂੰ ਖਾਲਿਸਤਾਨੀ ਕਹਿ ਕੇ ਉਹਨੂੰ ਉਹਦੀ ਕੰਟਰੋਲ ਕਰ ਲਿਆ ਜਾਂਦਾ, ਜਾਂ ਕੋਈ ਲੈ ਕੇ ਆਉਂਦੇ ਦਿੰਦੇ ਇਹੋ ਜਿਹੇ ਬੰਦੇ ਵੀ ਜਿਹੜੇ ਖਾਲਿਸਤਾਨ ਦੀ ਗੱਲ ਹੀ ਕਰਨ, ਤਾਂ ਕਿ ਉਹ ਕਲੀਅਰ ਕੱਟ ਡੈਮੋਕ੍ਰੈਟਿਕ ਪ੍ਰੋਸੈਸ, ਜਮਹੂਰੀਅਤ ਪ੍ਰੋਸੈਸ ਵਿੱਚ ਸਿੱਖਾਂ ਨੂੰ ਪੈਣ ਹੀ ਨਾ ਦਿੱਤਾ ਜਾਵੇ। ਇਹ ਸਾਰਾ ਪ੍ਰੋਸੈਸ ਚੱਲਦਾ।
ਜੀ ਜਸਪਾਲ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ
ਜੀ। ਸੋ ਇਹ ਸੀ jaspal singh sidhu. ਅੱਗੇ ਫਿਰ ਮਿਲਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਇਸ ਮੁੱਦੇ ਦੇ ਉੱਤੇ ਅਸੀਂ ਲਗਾਤਾਰ ਗੱਲਬਾਤ ਕਰਦੇ ਰਹਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।